ਸਰ, ਮੇਰੀ ਕਿਸੇ ਨੇ ਗੱਲ ਨਹੀਂ ਸੁਣੀ ਵਿਆਹ ਤੋਂ ਬਾਅਦ।
ਹੂੰ।
ਉਹਨਾਂ ਨੇ ਬਸ ਆਉਣਾ ਜਾਣਾ ਹੀ ਛੱਡਤਾ, ਕਿਸੇ ਨੇ ਮੇਰੀ ਬਾਤ ਨਹੀਂ ਪੁੱਛੀ, ਜਦ ਕਿ ਵਿਚੋਲੇ ਦੀ ਇਹ ਰਿਸਪੌਂਸਿਬਿਲਟੀ ਹੁੰਦੀ ਹੈ ਕਿ ਕੁੜੀ ਦਾ ਮਤਲਬ ਸਾਰ ਲਈ ਜਾਵੇ। ਮੇਰੀ ਕਿਸੇ ਨੇ ਸਾਰ ਨਹੀਂ ਲਈ ਸੀ।
ਹੂੰ। ਹੂੰ।
ਉਹਨਾਂ ਕੋਲ ਪਾਵਰ ਆ, ਮੇਰੇ ਕੋਲ ਹੈ ਨਹੀਂ ਗੀ, ਤਾਂ ਹੀ ਮੇਰੀ ਸੁਣਵਾਈ ਨਹੀਂ ਹੁੰਦੀ। ਇੱਕ ਵਾਰੀ ਉਹਨਾਂ ਨੇ ਇਹ ਚੀਜ਼ ਵੀ ਕਹੀ ਸੀ, ਕਹਿੰਦੇ ਤੂੰ ਬਾਦਲ ਦੇ ਘਰੋਂ ਆਈ ਆ।
ਅੱਛਾ।
ਸਰ, ਉਹਨਾਂ ਨੇ ਮੈਨੂੰ ਧੀ ਤਾਂ ਦੂਰ ਨੂੰਹ ਵੀ ਕਦੇ ਨਹੀਂ ਮੰਨਿਆ ਸੀਗਾ। ਸਹੁਰੇ ਦੀਆਂ ਇਹ ਗੱਲਾਂ ਨਹੀਂ ਹੁੰਦੀਆਂ ਕਹਿਣ ਵਾਲੀਆਂ, ਜੇ ਮੈਂ ਨਹਾਉਣ ਜਾਂਦੀ ਆ ਤਾਂ ਤੂੰ ਸਾਬਣ ਨਹੀਂ ਲਾ ਕੇ ਆਈ।
Jvs times ਨਾਲ ਜੁੜੇ ਤਮਾਮ ਦਰਸ਼ਕਾਂ ਦਾ ਸਵਾਗਤ, ਮੈਂ ਤੁਹਾਡਾ ਆਪਣਾ ਜਗਵੀਰ ਆਜ਼ਾਦ। ਦਰਸ਼ਕੋ, ਮੋਗਾ ਜ਼ਿਲ੍ਹੇ ਦਾ ਪਿੰਡ ਆ ਮਾਛੀਕੇ, ਔਰ ਮਾਛੀਕੇ ਤੋਂ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਸਪ੍ਰੀਤ ਨਾਮ ਲੜਕੀ ਦੇ ਫੇਸਬੁੱਕ ਪੇਜ ਤੋਂ। ਉਸ ਤੋਂ ਬਾਅਦ ਲੜਕੀ ਵੱਲੋਂ ਆਤਮਦਾਹ ਦੀ ਧਮਕੀ ਦਿੱਤੀ ਜਾਂਦੀ ਹੈ ਔਰ 18 ਨਵੰਬਰ ਨੂੰ ਮੋਗਾ ਦੇ ਵਿੱਚ ਡੀਸੀ ਦਫ਼ਤਰ ਅੱਗੇ ਜਿਹੜਾ ਪ੍ਰੋਟੈਸਟ ਹੁੰਦਾ। ਉਸ ਤੋਂ ਬਾਅਦ ਪੁਲਿਸ ਹਰਕਤ ਦੇ ਵਿੱਚ ਆਉਂਦੀ ਆ ਤੇ ਕੀ ਆ ਸਾਰਾ ਮਸਲਾ, ਉਸ ਪਰਿਵਾਰ ਦੇ ਨਾਲ ਅੱਜ ਉਹਨਾਂ ਦੇ ਘਰ ਪਹੁੰਚੇ ਆ, ਗਰਾਊਂਡ ਜ਼ੀਰੋ ਦੀ ਰਿਪੋਰਟ, ਕੀ ਆ ਸਾਰਾ ਮਸਲਾ, ਪਰਿਵਾਰ ਦੇ ਨਾਲ ਗੱਲਬਾਤ ਕਰਦੇ।
ਮੇਰੀ ਮੈਰਿਜ 15 ਫਰਵਰੀ 2023 ਨੂੰ ਹੋਈ ਸੀ।
ਜੀ।
ਮਤਲਬ 2 ਸਾਲ ਹੋਣ ਵਾਲੇ ਆ।
ਹੂੰ।
ਹਾਂਜੀ।
ਰਿਸ਼ਤਾ ਜਿਹੜਾ ਤੇਰੇ ਸਹੁਰੇ ਪਰਿਵਾਰ ਨੇ ਕੀ ਕਹਿ ਕੇ ਲਿਆ ਸੀ ਤੁਹਾਡਾ?
ਸਰ, ਉਹਨਾਂ ਨੇ ਇਹ ਕਿਹਾ ਸੀਗਾ ਕਿ ਸਾਨੂੰ ਬੈਂਡਾਂ ਵਾਲੀ ਕੁੜੀ ਚਾਹੀਦੀ ਹੈ ਕਿ ਅਸੀਂ ਆਪਦਾ ਮੁੰਡਾ ਬਾਹਰ ਭੇਜਣਾ।
ਹੂੰ। ਹੂੰ।
ਹਾਂਜੀ।
ਕਿੰਨੇ ਬੈਂਡ ਆਏ ਹੋਏ ਸੀ ਤੁਹਾਡੇ?
ਮੇਰੇ ਓਵਰਆਲ 6 ਸੀਗੇ।
ਹੂੰ।
ਉਸ ਟਾਈਮ ਤੇ ਉਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਅਸੀਂ, ਮੇਰੀ ਆਸਟ੍ਰੇਲੀਆ ਦੀ ਫਾਈਲ ਲੱਗਦੀ ਸੀ ਤੇ ਉਹਨਾਂ ਨੇ ਫਿਰ ਇਸ ਤੋਂ ਬਾਅਦ ਕਹਿਣ ਲੱਗੇ ਕਿ ਨਹੀਂ, ਅਸੀਂ ਕੈਨੇਡਾ ਭੇਜਣਾ, ਵੀ ਤੈਨੂੰ ਹੋਰ ਬੈਂਡ ਚਾਹੀਦੇ ਆ।
ਹੂੰ। ਹੂੰ। ਜੀ, ਜਿਹੜਾ ਡਿਸਪਿਊਟ ਪੈ ਗਿਆ ਤੁਹਾਡੇ ਵਿੱਚ ਕਿ ਵਿਆਹ ਤੋਂ ਕਿੰਨੇ ਚਿਰ ਬਾਅਦ ਪੈ ਗਿਆ ਸੀ?
ਉਹ ਤਾਂ ਸਰ 3 ਕੁ ਮਹੀਨਿਆਂ ਬਾਅਦ ਹੀ ਪੈਣ ਲੱਗ ਗਿਆ ਸੀ। ਮਤਲਬ ਮੈਂ ਜਿਵੇਂ ਤੁਹਾਨੂੰ ਪਤਾ ਮੇਰੀ ਫੈਮਿਲੀ ਇੰਨੀ ਜੋਗੀ ਹੈ ਨਹੀਂ ਸੀ, ਮੈਨੂੰ ਕੋਈ ਦਾਜ ਵਗੈਰਾ ਨਹੀਂ ਦਿੱਤਾ ਸੀ ਉਹਨਾਂ ਨੇ।
ਹੂੰ।
ਤੇ ਉਹ ਮੇਰੇ ਤੋਂ ਉਸ ਚੀਜ਼ ਦੀ ਮੰਗ ਕਰਨ ਲੱਗ ਗਏ ਸੀਗੇ ਤੇ ਮੈਨੂੰ ਕਹਿੰਦੇ ਹੁੰਦੇ ਸੀ ਤੂੰ ਆਪਦੀ ਫੈਮਿਲੀ ਨੂੰ ਕਹਿ, ਪਰ ਮੈਂ ਕਹਿੰਦੀ ਨਹੀਂ ਸੀ, ਤਾਂ ਫਿਰ ਮੇਰੇ ਨਾਲ ਉਹ ਕੁੱਟਮਾਰ ਕਰਦੇ ਸੀ।
ਹੂੰ।
ਪਰ ਮੈਂ ਉਦੋਂ ਮਤਲਬ ਚੁੱਪ ਰਹੀ ਵੀ ਚੱਲ ਕੋਈ ਨਾ, ਇੱਕ ਨਾ ਇੱਕ ਦਿਨ ਸੁਧਰ ਜਾਣਗੇ।
ਹੂੰ। ਹੂੰ ਹੂੰ।
ਉਦੋਂ ਮੇਰਾ ਮਤਲਬ ਮੈਨੂੰ ਉਸ ਟਾਈਮ ਹੀ ਪਤਾ ਲੱਗਿਆ ਸੀ ਜਿਹੜਾ ਮੇਰਾ ਘਰ ਵਾਲਾ ਵੀ ਉਹ ਡਰੱਗਸ ਵਗੈਰਾ ਲੈਂਦਾ।
ਹੂੰ।
ਤੇ ਮੈਨੂੰ ਨਹੀਂ ਪਤਾ ਉਹ ਕੀ ਖਾਂਦਾ ਸੀ ਕੀ ਨਹੀਂ, ਉਹ ਸਾਰਾ ਦਿਨ ਹੀ ਬਾਹਰ ਹੀ ਰਹਿੰਦਾ ਸੀ ਤੇ ਘਰੇ ਤਾਂ ਉਹਨੇ ਵੜਨਾ ਹੀ 12-1 ਵਜੇ ਹੁੰਦਾ ਸੀਗਾ।
ਹੂੰ।
ਤੇ ਮੈਨੂੰ ਫਿਰ ਮੇਰਾ ਜਿਹੜਾ ਸਹੁਰਾ ਸੀ ਉਹ ਮੈਨੂੰ ਕਹਿੰਦਾ ਹੁੰਦਾ ਸੀ ਕਿ ਤੂੰ 5 ਵਜੇ ਉੱਠ।
ਹੂੰ।
ਮੇਰੇ ਸਿਰਹਾਣੇ ਆ ਕੇ ਖੜ ਜਾਂਦੇ ਸੀ ਵੀ ਤੂੰ ਉੱਠਦੀ ਨਹੀਂ 5 ਵਜੇ।
ਹੂੰ।
ਜਦੋਂ ਉਹਨਾਂ ਦਾ ਮੁੰਡਾ ਵੜਦਾ ਹੀ ਘਰੇ 1-2 ਵਜੇ ਸੀ ਤੇ ਫਿਰ ਮੈਂ 5 ਵਜੇ ਕਿਵੇਂ ਉੱਠਦੀ?
ਹੂੰ ਹੂੰ।
ਉਸ ਚੀਜ਼ ਨੂੰ ਲੈ ਕੇ ਉਹ ਮੇਰੇ ਨਾਲ ਬਹੁਤ ਕਲੇਸ਼ ਕਰਦੇ ਹੁੰਦੇ ਸੀ, ਮੈਨੂੰ ਤਾਨੇ ਮਾਰਦੇ ਸੀ, ਕੁੱਟਦੇ ਮਾਰਦੇ ਹੁੰਦੇ ਸੀ।
ਹੂੰ। ਕਿਸ ਤਰ੍ਹਾਂ ਦੇ ਤਾਨੇ ਮਾਰਦੇ ਸੀ ਪੁੱਤ?
ਵੀ ਤੂੰ ਤੇਰੇ ਘਰਦਿਆਂ ਕੋਲ ਕੁਛ ਹੈ ਨਹੀਂ, ਅਸੀਂ ਮਤਲਬ ਇੰਨੇ ਅਮੀਰ ਆ। ਮੈਂ ਉਹਨਾਂ ਨੂੰ ਕਹਿੰਦੀ ਹੁੰਦੀ ਸੀ ਵੀ ਫਿਰ ਤੁਸੀਂ ਇਹ ਚੀਜ਼ ਪਹਿਲਾਂ ਦੇਖਣੀ ਸੀ, ਵੀ ਹੁਣ ਇਹ ਚੀਜ਼ਾਂ ਦਾ ਫਾਇਦਾ ਨਹੀਂ ਹੈਗਾ, ਵੀ ਤੁਸੀਂ ਉਦੋਂ ਆਉਂਦੇ ਹੁੰਦੇ ਸੀ ਮੇਰੇ ਘਰੇ, ਵੀ ਮੇਰਾ ਘਰ ਦੇਖ ਲੈਂਦੇ ਪਹਿਲਾਂ, ਵੀ ਹੁਣ ਤੁਸੀਂ ਮੈਨੂੰ ਤਾਨੇ ਮਾਰਦੇ ਹੋ।
ਹੂੰ। ਹੂੰ। ਹੂੰ।
ਡਿਸਪਿਊਟ ਕਿਹੜੀ ਗੱਲ ਤੋਂ ਪਿਆ ਸੀ, ਕਿੱਥੋਂ ਜਿਹੜਾ ਡਿਸਪਿਊਟ ਵਧਿਆ?
ਸਟਾਰਟਿੰਗ 'ਚ ਤਾਂ ਇਹ ਚੀਜ਼ਾਂ ਹੀ ਹੁੰਦੀਆਂ ਸੀ ਵੀ ਉਹ ਮੈਨੂੰ ਇਹ ਚੀਜ਼ ਪਤਾ ਨਹੀਂ ਸੀ ਵੀ ਉਹ ਡਰੱਗਸ ਲੈਂਦਾ ਸੀ। ਤੇ ਮੈਂ ਉਸ ਚੀਜ਼ ਤੇ ਜਦੋਂ ਮੈਂ ਉਹਨਾਂ ਨੂੰ ਕਹਿੰਦੀ ਹੁੰਦੀ ਸੀਗੀ ਤਾਂ ਉਸ ਚੀਜ਼ ਤੋਂ ਸਟਾਰਟਿੰਗ ਉਸ ਚੀਜ਼ ਤੋਂ ਹੋਈ ਸੀਗੀ ਤੇ ਬਾਅਦ 'ਚ ਫਿਰ ਇਸ ਤੋਂ ਬਾਅਦ ਮੈਨੂੰ ਜਦੋਂ ਉਹਦੇ ਦੂਜੇ ਵਿਆਹ ਦਾ ਪਤਾ ਲੱਗਿਆ ਸੀ, ਉਹ ਮੈਂ ਸਨੈਪ ਉਹਦਾ ਫੋਨ ਮੇਰੇ ਹਸਬੈਂਡ ਦਾ ਮੇਰੇ ਕੋਲ ਸੀਗਾ ਤੇ ਉਹਦੇ SNAPCHAT ਤੇ ਕੁੜੀ ਦੀ ਕਾਲ ਆਈ, ਦਿਵਿਆ ਲਾਂਬਾ ਨਾਮ ਸੀ ਕੁੜੀ ਦਾ।
ਕਿਵੇਂ ਪਤਾ ਲੱਗਿਆ?
ਉਹ ਮੈਂ ਰਿਸੀਵ ਕੀਤੀ ਤਾਂ ਉਹਨੇ ਮੈਨੂੰ ਪੁੱਛਿਆ, ਕਹਿੰਦੀ ਤੁਸੀਂ ਕੌਣ? ਮੈਂ ਉਹਨੂੰ ਕਿਹਾ ਵੀ ਮੈਂ ਉਹਦੀ ਵਾਈਫ ਆ। ਕਹਿੰਦੀ ਮੈਂ ਵੀ ਵਾਈਫ ਆ। ਮੈਂ ਉਹਨੂੰ ਪੁੱਛਿਆ ਵੀ ਤੁਹਾਡੇ ਕੋਲ ਕੋਈ ਪ੍ਰੂਫ ਹੈਗਾ? ਤਾਂ ਉਹਨੇ ਮੈਨੂੰ ਮੈਰਿਜ ਸਰਟੀਫਿਕੇਟ ਭੇਜਿਆ ਸੀਗਾ। ਉਹ ਮੇਰੇ 'ਚ ਇੰਨੀ ਹਿੰਮਤ ਨਹੀਂ ਹੋਈ ਕਿ ਮੈਂ ਸੇਵ ਕਰ ਲਾਂ ਜਾਂ ਕਿਸੇ ਨੂੰ ਫੋਰਵਰਡ ਕਰਦਾਂ, ਬਟ ਮੈਂ ਉਹ ਫਟਾਫਟ ਉਹ ਚੀਜ਼ ਨੂੰ ਪੜ੍ਹਿਆ, ਯਾਦ ਕੀਤਾ ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਸੀ ਉਸ ਟਾਈਮ ਤੇ ਉਹ ਸਾਫ਼ ਮੁੱਕਰ ਗਏ ਸੀ, ਕਹਿੰਦੇ ਕਿ ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ ਹੈਗੀ।
ਜਿਹੜੀ ਤੁਸੀਂ ਲਾਈਵ ਵੀਡੀਓ ਪਾਈ ਹੈ, ਕਿੰਨੇ ਟਾਈਮ ਬਾਅਦ ਪਾਈ ਸੀ ਲਾਈਵ?
ਉਹ ਮੈਂ ਮੇਰੇ ਕੇਸ ਤੋਂ 2-3 ਮਹੀਨਿਆਂ ਬਾਅਦ ਪਾਈ ਆ।
ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ ਜਦੋਂ ਤੁਸੀਂ ਐਸਐਸਪੀ ਦਫ਼ਤਰ ਗਏ ਸੀ?
ਉਹ ਇਹ ਚੀਜ਼ ਕਹਿੰਦੇ ਸੀਗੇ ਕਿ ਇਕੱਲਾ ਵੀ ਮੁੰਡੇ ਤੇ ਹੀ ਪਰਚਾ ਹੋ ਸਕਦਾ ਕਿਉਂਕਿ ਉਹਦੇ ਡੈਡੀ ਨੇ ਉਹਨੂੰ ਬੇਦਖਲ ਕਰਤਾ, ਪਰ ਮੈਂ ਇਹ ਚੀਜ਼ ਕਹਿੰਦੀ ਆ ਵੀ ਸਾਰਾ ਕਸੂਰ ਤਾਂ ਉਹਦੇ ਡੈਡੀ ਦਾ ਹੀ ਆ, ਕਿਉਂਕਿ ਪਹਿਲਾਂ ਵੀ ਉਹਨਾਂ ਨੇ ਮਤਲਬ ਜਿਹੜਾ ਪਹਿਲਾਂ ਮੈਰਿਜ ਹੋਈ ਆ ਉਹ 'ਚ ਵੀ ਸਾਈਨ ਕੀਤੇ ਹੋਏ ਆ ਤੇ ਮੇਰੇ ਵਾਲੀ 'ਚ ਵੀ ਕੀਤੇ ਹੋਏ ਆ। ਜਦੋਂ ਉਹਨਾਂ ਨੂੰ ਇਹ ਚੀਜ਼ ਪਤਾ ਸੀ ਸਾਡਾ ਮੁੰਡਾ ਵਿਆਹਿਆ ਹੋਇਆ ਤੇ ਮੇਰੇ ਨਾਲ ਕਿਉਂ ਕਰਵਾਇਆ, ਫਿਰ ਮੇਰੀ ਜ਼ਿੰਦਗੀ ਕਾਹਤੋਂ ਖਰਾਬ? ਰਿਸ਼ਤਾ ਮੇਰਾ, ਮੇਰੇ ਮੰਮਾ ਕਿਸੇ ਦੇ ਘਰੇ ਕੰਮ ਕਰਦੇ ਸੀਗੇ ਤੇ ਉਹਨਾਂ ਮੰਮਾ ਨੇ ਉਹਨਾਂ ਨਾਲ ਗੱਲ ਕੀਤੀ, ਉਹਨਾਂ ਨੇ ਅੱਗੇ ਮੇਰੀ ਫੋਟੋ ਕਿਸੇ ਨੂੰ ਭੇਜੀ। ਉਹ ਸੀਗਾ ਵੀ ਮੇਰੇ ਜਿਹੜਾ ਡੈਡੀ ਸੀਗਾ ਉਹ ਸਹੁਰਾ ਸਾਹਿਬ, ਉਹਦੀ ਭੂਆ ਦੇ ਮੁੰਡੇ ਨੇ ਕਰਵਾਇਆ ਸੀਗਾ।
ਜਦੋਂ ਰਿਸ਼ਤੇ ਵਿੱਚ ਤੁਹਾਡੇ ਯਾਨੀ ਕਿ ਤਰੇੜ ਪੈ ਗਈ, ਉਦੋਂ ਬਾਅਦ ਉਹ ਵਿਚੋਲੇ ਨੂੰ ਸੱਦਿਆ ਵੀ ਆਹ ਗੱਲਬਾਤ ਆ, ਤੁਸੀਂ ਵੀ ਸਾਨੂੰ ਜਿਹੜਾ ਸਹੁਰਾ ਸਾਹਿਬ ਆ ਮੈਨੂੰ ਇਦਾਂ ਬੋਲ ਰਿਹਾ, ਮੁੰਡਾ ਪਹਿਲਾਂ ਵਿਆਹ ਸੀ, ਤੂੰ ਸਾਥੋਂ ਓਹਲਾ ਕਿਉਂ ਰੱਖਿਆ, ਇਹ ਗੱਲ ਸਾਡੇ ਕੋਲ ਪਹਿਲਾਂ ਜਾਗਰ ਕਿਉਂ ਨਾ ਕਰੀ, ਇਹ ਵਿਚੋਲਾ ਸਾਨੂੰ ਗੱਲ ਕਰੀ ਤੁਸੀਂ ਕੋਈ?
ਸਰ, ਮੇਰੀ ਕਿਸੇ ਨੇ ਗੱਲ ਨਹੀਂ ਸੁਣੀ ਵਿਆਹ ਤੋਂ ਬਾਅਦ। ਉਹਨਾਂ ਨੇ ਬਸ ਆਉਣਾ ਜਾਣਾ ਹੀ ਛੱਡਤਾ, ਕਿਸੇ ਨੇ ਮੇਰੀ ਬਾਤ ਨਹੀਂ ਪੁੱਛੀ, ਜਦ ਕਿ ਵਿਚੋਲੇ ਦੀ ਇਹ ਰਿਸਪੌਂਸਿਬਿਲਟੀ ਹੁੰਦੀ ਹੈ ਕਿ ਕੁੜੀ ਦਾ ਮਤਲਬ ਸਾਰ ਲਈ ਜਾਵੇ, ਮੇਰੀ ਕਿਸੇ ਨੇ ਸਾਰ ਨਹੀਂ ਲਈ ਸੀ।
ਕੋਈ ਪਿੰਡ ਦੀ ਪੰਚਾਇਤ ਇਕੱਠੀ ਹੁੰਦੀ ਆ, ਜਦੋਂ ਗੱਲ ਡਿਸਪਿਊਟ ਪੈ ਜਾਂਦਾ, ਆਪਣੇ ਪਿੰਡ ਦੇ ਸਰਪੰਚ, ਨੰਬਰਦਾਰ, ਮੋਹਤਬਰ ਵਿਅਕਤੀ ਇਕੱਠੇ ਕਰਕੇ ਘਰੇ ਲੈ ਕੇ ਜਾਂਦੇ ਆ, ਕੋਈ ਪੰਚਾਇਤ ਇਕੱਠੀ ਹੋਈ ਤੁਹਾਡੀ?
ਹਾਂਜੀ, ਇਧਰੋਂ ਮੇਰੇ ਹੀ ਹੁੰਦੇ ਸੀ, ਉਹਨਾਂ ਵੱਲੋਂ ਕੋਈ ਨਹੀਂ ਹੁੰਦਾ ਸੀਗਾ। ਉਹ ਕਹਿ ਦਿੰਦੇ ਸੀ ਵੀ ਉਹ ਕਹਿਣਾ ਤਾਂ ਕੀ, ਉਹ ਬਸ ਮਤਲਬ ਗਲਤ ਹੁੰਦੇ ਸੀ, ਉਹਨਾਂ ਨੂੰ ਪਤਾ ਸੀ ਅਸੀਂ ਗਲਤ ਆ, ਸਾਡੀ ਬੇਇੱਜ਼ਤੀ ਹੋਊਗੀ। ਸਗੋਂ ਮੇਰੀ ਜਿਹੜੇ ਜਾਂਦੇ ਸੀ ਉਹਨਾਂ ਨੂੰ ਵੀ ਬਹੁਤ ਗਲਤ ਬੋਲਦੇ ਹੁੰਦੇ ਸੀ।
ਜਿਹੜੇ ਲੜਕੇ ਦਾ ਫਾਦਰ ਉਹ ਕੀ ਕੰਮ ਕਰਦਾ?
ਚੰਡੀਗੜ੍ਹ ਪੁਲਿਸ 'ਚ ਆ, ਮੈਨੂੰ ਐ ਨਹੀਂ ਪਤਾ ਵੀ ਉਹਨਾਂ ਦੀ ਪੋਸਟ ਕਿਹੜੀ ਆ।
ਕੀ ਲੱਗਦਾ ਕਿ ਜਿਹੜੀ ਕਾਰਵਾਈ ਨਹੀਂ ਹੋਈ ਪੁਲਿਸ ਹੋਣ ਕਰਕੇ ਹੋ ਸਕਦਾ?
ਹਾਂਜੀ, ਮੈਨੂੰ ਤਾਂ ਇਹੀ ਲੱਗਦਾ ਕਿਉਂਕਿ ਉਹਨਾਂ ਕੋਲ ਪਾਵਰ ਆ, ਮੇਰੇ ਕੋਲ ਹੈ ਨੀ ਗੀ, ਤਾਂ ਹੀ ਮੇਰੀ ਸੁਣਵਾਈ ਨਹੀਂ ਹੁੰਦੀ।
ਸਹੁਰੇ ਪਰਿਵਾਰ ਦੀ ਫੈਮਿਲੀ ਦੇ ਵਿੱਚ ਕੌਣ ਕੌਣ ਸੀ?
ਉਹਦੇ ਵਿੱਚ ਉਹਦੇ ਮੰਮੀ ਡੈਡੀ ਸੀ, ਮਤਲਬ ਮੇਰੇ ਹਸਬੈਂਡ ਸੀ, ਉਹਨਾਂ ਦੀ ਬੇਟੀ ਸੀ ਤੇ ਉਹ ਵਿਆਹੀ ਹੋਈ ਸੀ, ਉਹਨਾਂ ਦਾ ਘਰ ਵਾਲਾ ਵੀ ਸੀ। ਇਵਨ ਕਿ ਉਹਨਾਂ ਦੀ ਬੇਟੀ ਨੇ ਵੀ ਮੇਰੀ ਕਦੇ ਨਹੀਂ ਸੁਣੀ। ਜਿਹੜਾ ਮੈਂ ਉਹਨਾਂ ਨਾਲ ਗੱਲਬਾਤ ਕਰਨੀ ਵੀ ਚਾਹੀ ਸੀ, ਜਿਹੜਾ ਉਹ ਮੇਰਾ ਮਤਲਬ ਭਾਜੀ ਸੀਗੇ, ਉਹ ਮੈਨੂੰ ਇੰਨਾ ਗਲਤ ਬੋਲਦੇ ਸੀ, ਕਹਿ ਦਿੰਦੇ ਸੀ ਤੂੰ ਕਰ ਕੀ ਕਰਦੀ ਆ, ਮੈਂ ਆਪਦੇ ਸਾਲੇ ਨੂੰ ਕਿੱਲੇ ਵੇਚ ਕੇ ਬਚਾ ਲੂੰਗਾ, ਅੰਦਰ ਨਹੀਂ ਹੋਣ ਦਿੰਦਾ।
ਜਦ ਰਿਸ਼ਤਾ ਹੋਇਆ ਸੀ, ਕਿੰਨੀ ਪੈਲੀ ਤੇ ਹੋਇਆ ਸੀ ਤੁਹਾਡਾ ਵੀ ਇੰਨੀ ਪੈਲੀ ਆਉਂਦੀ ਇਹਨਾਂ ਕੋਲੇ, ਇੰਨੀ ਪ੍ਰਾਪਰਟੀ ਹੈ, ਇੰਨੇ ਪੜ੍ਹਿਆ ਲਿਖਿਆ ਮੁੰਡਾ, ਜਦੋਂ ਆਪਾਂ ਦੱਸਦੇ ਗੱਲਬਾਤ ਹੁੰਦੀ ਹੈ, ਕਿੰਨੀ ਪੈਲੀ ਸੀ ਉਦੋਂ?
ਸਰ, ਉਹਨਾਂ ਨੇ ਸਾਨੂੰ ਇਹ ਕਿਹਾ ਸੀ ਸਾਡੇ ਕੋਲ ਪੈਸਾ ਬਹੁਤ ਆ ਵੀ ਅਸੀਂ ਕਰ ਦਾਂਗੇ, ਕੁੜੀ ਤੇ ਲਾ ਦਾਂਗੇ, ਵੀ ਅਸੀਂ ਵੀ ਆਪਦਾ ਮੁੰਡਾ ਬਾਹਰ ਕੱਢਣਾ। ਤੇ ਪਹਿਲੀ ਤਾਂ ਉਹਨਾਂ ਨੇ ਮੈਨੂੰ ਕੁਝ ਦੱਸਿਆ ਹੀ ਨਹੀਂ ਸੀਗਾ।
ਆਮ ਤੌਰ ਤੇ ਕੁੜੀਆਂ ਪੜ੍ਹੀਆਂ ਲਿਖੀਆਂ ਹੁੰਦੀਆਂ, ਉਹ ਕਹਿੰਦੀਆਂ ਵੀ ਜੇ ਤੁਸੀਂ ਬਾਹਰ ਭੇਜਣਾ ਹੈ, ਵੀ ਸਾਡੀ ਫਾਈਲ ਦਾ ਜਿਹੜਾ ਪ੍ਰੋਸੈਸ ਆ ਪਹਿਲਾਂ ਚਲਾਓ, ਫਿਰ ਆਪਾਂ ਅੰਗੇਜਮੈਂਟ ਕਰਾਂਗੇ। ਤੁਸੀਂ ਇਹੋ ਜਿਹੀ ਗੱਲਬਾਤ ਪਹਿਲਾਂ ਨਹੀਂ ਹੋਈ ਤੁਹਾਡੀ ਫਾਈਲ ਲਾਉਣ ਦੀ?
ਨਹੀਂ ਸਰ, ਉਹਨਾਂ ਨੇ ਮੈਨੂੰ ਬੰਨ ਹੀ ਨਾ ਲਿਆ ਸੀ, ਮੈਂ ਟਰਸਟ ਕਰ ਲਿਆ ਸੀ ਜ਼ਿਆਦਾ ਹੀ, ਤੇ ਉਹ ਟਰਸਟ ਦੇ ਹੀ ਮੇਰੇ ਨਤੀਜੇ ਆ ਜਿਹੜੇ ਮੈਂ ਹੁਣ ਭੁਗਤੀ ਜਾਂਦੀ ਆ।
ਕਿੰਨਾ ਟਾਈਮ ਉਹਨਾਂ ਨੇ ਪੜ੍ਹਾਈ ਕਰਵਾਈ ਫਿਰ? ਤੁਸੀਂ ਕਿਹਾ ਸੀ ਕਿ ਪਹਿਲਾਂ ਪੜ੍ਹਾਈ ਕੀਤੀ ਜਾਵੇ, ਉਹਨਾਂ ਨੇ ਕਿਹਾ ਸੀ ਨਾ ਕੀ ਖਰਚਾ ਸੀ, ਕਿੱਥੇ ਕੀਤੀ?
ਉਹ ਮੈਂ ਚੰਡੀਗੜ੍ਹ ਮੈਨੂੰ 2-3 ਮਹੀਨੇ ਲਵਾਈ ਸੀ ਉਹਨਾਂ ਨੇ।
ਫਿਰ ਕੀ ਕਹਿੰਦੇ?
ਪੇਪਰ ਦਾ ਬਸ ਦਵਾਇਆ ਨਹੀਂ। ਉਹ ਡੈਡੀ ਕਹਿੰਦੇ ਹੁੰਦੇ ਸੀਗੇ ਵੀ ਮੈਂ ਆਪਦੀ ਮਰਜ਼ੀ ਨਾਲ ਦਵਾਉਂਗਾ ਜਦੋਂ ਦਵਾਉਣਾ ਹੋਇਆ, ਮੇਰੀ ਮਰਜ਼ੀ ਚੱਲੂਗੀ।
ਤੁਹਾਡਾ ਜ਼ਿਆਦਾ ਇੰਟਰਸਟ ਬਾਹਰ ਜਾਣ ਦਾ ਹੀ ਸੀ? ਕਈ ਵਾਰ ਹੁੰਦਾ ਚਲੋ ਮੇਰੇ ਨਹੀਂ ਹੁਣ ਬਣਿਆ ਤੇ ਚੱਲ ਆਪਾਂ ਇੱਥੇ ਹੀ ਰਹਿੰਦੇ ਹਾਂ।
ਨਹੀਂ ਸਰ, ਨਹੀਂ, ਮੈਂ ਇਹ ਚੀਜ਼ ਵੀ ਕਹਿਤੀ ਸੀ ਵੀ ਜੇ ਤੁਸੀਂ ਬਾਹਰ ਨਹੀਂ ਭੇਜਣਾ ਬਟ ਮੈਨੂੰ ਇੱਥੇ ਖੁਸ਼ ਰੱਖ ਲਓ। ਮੈਨੂੰ ਇਹ ਸੀ ਵੀ ਮੇਰਾ ਚੱਲ ਘਰ ਬਸਦਾ ਰਵੇ, ਮੈਨੂੰ ਇੱਥੇ ਖੁਸ਼ ਰੱਖ ਲਓ, ਵੀ ਮੈਨੂੰ ਨਹੀਂ ਹੈਗਾ ਵੀ ਤੁਸੀਂ ਮੈਨੂੰ ਬਾਹਰ ਭੇਜੋ। ਮੈਂ ਇਹ ਚੀਜ਼ ਪੁਲਿਸ ਵਾਲਿਆਂ ਦੇ ਸਾਹਮਣੇ ਵੀ ਕਹੀ ਸੀ, ਇਸ ਚੀਜ਼ ਦੇ DSP ਗਵਾਹ ਨੇ, ਉਹਨਾਂ ਦੇ ਸਾਹਮਣੇ ਵੀ ਮੈਂ ਇਹ ਚੀਜ਼ ਕਹੀ ਸੀਗੀ। ਤੇ ਉਹਦਾ ਮੈਨੂੰ ਉਹਨਾਂ ਨੇ ਘਰੇ ਵੀ ਨਹੀਂ ਰੱਖਿਆ, ਹੁਣ ਸਿੱਧਾ ਬੇਦਖਲ ਹੀ ਕਰਤਾ।
18 ਨਵੰਬਰ ਨੂੰ ਤੁਸੀਂ ਆਤਮਦਾਹ ਦੀ ਜਿਹੜੀ ਧਮਕੀ ਦਿੱਤੀ ਪੁਲਿਸ ਪ੍ਰਸ਼ਾਸਨ ਨੂੰ, ਤੁਸੀਂ ਉੱਥੇ ਗਏ ਸੀ ਔਰ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਮੰਗ ਕੀਤੀ ਗਈ ਸੀ ਤੇ ਕੀ ਕਾਰਵਾਈ ਹੋਈ?
ਮੇਰੀ ਇਹੀ ਮੰਗ ਸੀ ਕਿ ਉਹਨਾਂ ਦੇ ਸਾਰੇ ਪਰਿਵਾਰ ਤੇ ਮਤਲਬ ਕਾਰਵਾਈ ਹੋਵੇ।
ਜੀ।
ਉੱਥੇ ਤੱਕ ਕਿ DSP ਸਾਹਿਬ ਨੇ ਮੈਨੂੰ ਇੱਕ ਦਿਨ ਪਹਿਲਾਂ ਫੋਨ ਲਾਈ ਸੀ ਵੀ ਤੂੰ ਸਾਨੂੰ ਆ ਕੇ ਮਿਲ, ਵੀ ਉਹਦੇ ਜਿਹੜੇ ਡੈਡੀ ਤੇ ਮੁੰਡੇ ਤੇ ਪਰਚਾ ਹੋ ਗਿਆ। ਜਦੋਂ ਹੁਣ ਮੈਨੂੰ ਮੇਰੇ ਕੋਲ FIR ਆਉਂਦੀ ਹੈ ਤਾਂ ਇਕੱਲਾ ਮੁੰਡੇ ਤੇ ਹੀ ਪਰਚਾ ਕੀਤਾ ਗਿਆ।
ਜੀ।
ਉਹਨਾਂ ਨੇ ਵੀ ਫਿਰ ਮੇਰੇ ਨਾਲ ਮਤਲਬ ਮੈਨੂੰ ਉੱਥੋਂ ਉਠਾਉਣਾ ਸੀਗਾ, ਮੇਰੇ ਨਾਲ ਫਿਰ ਧੋਖਾ ਹੀ ਕੀਤਾ, ਮੈਨੂੰ ਐਵੇਂ ਹੀ ਵਿਸ਼ਵਾਸ ਦਿਵਾਇਆ ਪਰ ਉਹ ਫਿਰ ਉਹਨਾਂ ਨੇ ਤੋੜਤਾ।
ਜਿਹੜੀਆਂ ਕੁੜੀਆਂ ਹੁਣ ਧੋਖੇ ਦਾ ਸ਼ਿਕਾਰ ਹੋ ਜਾਂਦੀਆਂ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਹਾਂਜੀ, ਮੈਂ ਇਹ ਚੀਜ਼ ਚਾਹੁੰਦੀ ਹਾਂ ਕਿ ਚੁੱਪ ਨਾ ਰਹੋ, ਸਾਹਮਣੇ ਆਓ, ਲੜੋ, ਤਾਂ ਜੋ ਇਹ ਚੀਜ਼ ਮਤਲਬ ਕਿਸੇ ਹੋਰ ਨਾਲ ਨਾ ਹੋਵੇ।
ਹੁਣ ਅਗਲਾ ਸਟੈਪ ਕੀ ਹੈ ਤੁਹਾਡਾ?
ਮੇਰਾ ਇਹੀ ਸਟੈਪ ਆ ਕਿ ਬਸ ਮੈਂ ਜਿਹੜੀ ਉਹਨਾਂ ਨੂੰ ਉਹਨਾਂ ਤੇ ਸਾਰੇ ਪਰਿਵਾਰ ਤੇ ਉਹਨਾਂ ਨੂੰ ਬਣਦੀ ਉਹਨਾਂ ਦੀ ਸਜ਼ਾ ਦਿਵਾਉਣੀ ਆ, ਕਿਉਂਕਿ ਇਹ ਮੇਰੇ ਨਾਲ ਹੋਈ ਆ ਚੀਜ਼, ਕੱਲ੍ਹ ਨੂੰ ਕਿਸੇ ਨਾਲ ਵੀ ਹੋ ਸਕਦੀ ਆ। ਤੇ ਮੇਰੀ ਇਹ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਉਹ ਜਿਹੜਾ ਮੇਰਾ ਹਸਬੈਂਡ ਆ ਉਹਨੂੰ ਜਲਦ ਤੋਂ ਜਲਦ ਅਰੈਸਟ ਕੀਤਾ ਜਾਵੇ, ਕਿਉਂਕਿ ਪੁਲਿਸ ਜਾਂਦੀ ਆ, ਜਾ ਕੇ ਦੇਖ ਕੇ ਮੁੜ ਆਉਂਦੀ ਆ। ਉਹ ਹੁਣ ਗਏ ਸੀਗੇ ਕੱਲ ਪਰਸੋਂ ਤੇ ਉਹ ਗੇਟ ਲਾ ਕੇ ਜਿੰਦਾ ਲਾ ਕੇ ਭੱਜ ਗਿਆ।
ਤੁਹਾਡੀ ਉਹਨਾਂ ਦੇ ਪਰਿਵਾਰ ਨਾਲ ਦੁਬਾਰਾ ਗੱਲ ਨਹੀਂ ਹੋਈ ਕਿ ਜਿਹੜੇ ਰਿਸ਼ਤੇਦਾਰ ਉਹਨਾਂ ਦੇ ਬਾਹਰ ਰਹਿੰਦੇ ਸੀਗੇ, ਉਹਨਾਂ ਨਾਲ ਗੱਲਬਾਤ ਕੋਈ ਹੋਈ ਨਹੀਂ ਦੁਬਾਰਾ?
ਨਹੀਂ ਜੀ, ਮੇਰੇ ਨਾਲ ਕਿਸੇ ਨੇ ਕੋਈ ਗੱਲ ਨਹੀਂ ਕੀਤੀ।
ਜਿਹੜੇ ਬਾਹਰ ਰਹਿੰਦੇ ਆ ਉਹਨਾਂ ਨਾਲ ਤੁਹਾਡੀ ਜਦੋਂ ਉੱਥੇ ਰਹਿੰਦੇ ਸੀ ਤੁਸੀਂ, ਉਹਨਾਂ ਨਾਲ ਗੱਲਬਾਤ ਹੁੰਦੀ ਸੀਗੀ?
ਜਿਹੜੀ ਉਹਦੀ ਸਿਸਟਰ ਸੀਗੀ, ਮਤਲਬ ਮੈਂ ਜਦੋਂ ਕੰਪਰੋਮਾਈਜ਼ ਤੋਂ ਬਾਅਦ ਗਈ ਹਾਂ, ਉਹ ਮੈਨੂੰ ਬੁਲਾਉਂਦੇ ਹੀ ਨਹੀਂ ਸੀ, ਉਹਨਾਂ ਨੇ ਬੁਲਾਉਣਾ ਹੀ ਛੱਡਤਾ ਸੀ।
ਜੀ, ਉਹਨਾਂ ਨੇ ਬੁਲਾਉਣਾ ਛੱਡਤਾ ਸੀਗਾ। ਤੇ ਜਿਹੜੇ ਘਰ ਦੇ ਵਿੱਚ ਜਿਹੜਾ ਤੁਸੀਂ ਕੋਈ ਕੰਮ ਕਾਰ ਕਰਦੇ ਸੀਗੇ, ਉਸ ਚੀਜ਼ ਨੂੰ ਉਹ ਸਹੀ ਮੰਨਦੇ ਸੀਗੇ?
ਹਾਂਜੀ, ਮੈਂ ਮਤਲਬ ਸਾਰਾ ਘਰ ਦਾ ਕੰਮ ਕਰਦੀ ਹੁੰਦੀ ਸੀਗੀ। ਮੇਰੇ ਸੱਸ ਹੁੰਦੇ ਸੀ, ਮੈਂ ਉਹਨਾਂ ਨੂੰ ਕਦੇ ਮੰਜੇ ਤੋਂ ਪੈਰ ਵੀ ਨਹੀਂ ਲਾਉਣ ਦਿੰਦੀ ਹੁੰਦੀ ਸੀ।
ਜੀ।
ਔਰ ਉਹਨਾਂ ਦੀ ਤਾਂ ਮੇਰੇ ਕੋਲ ਵੀਡੀਓ ਵੀ ਹੈਗੀ ਆ ਜਿਹਦੇ ਵਿੱਚ ਉਹ ਇਹ ਚੀਜ਼ ਮੰਨਦੇ ਆ ਵੀ ਕੁੜੀ ਬਹੁਤ ਕੰਮ ਕਰਦੀ ਸੀ, ਸਿਆਣੀ ਸੀ, ਬਸ ਇਹਨਾਂ ਨੇ ਨਹੀਂ ਰਹਿਣ ਦਿੱਤੀ ਹੈਗੀ।
ਜੀ। ਜੀ, ਕੀ ਉਹ ਜਿਹੜੇ ਉਹਦੇ ਫਾਦਰ ਸਾਹਿਬ, ਜਿਹੜੇ ਤੁਹਾਡੇ ਸਹੁਰਾ ਸਾਹਿਬ, ਉਹਨਾਂ ਨੇ ਤਾਨੇ ਮਿਹਣੇ ਜ਼ਿਆਦਾ ਮਾਰਦੇ ਸੀਗੇ ਜਾਂ ਤੁਹਾਡੇ ਜਿਹੜੇ ਘਰ ਹਸਬੈਂਡ ਸੀਗੇ ਉਹ ਜ਼ਿਆਦਾ ਤੁਹਾਨੂੰ ਤਾਨੇ ਮਿਹਣੇ ਮਾਰਦੇ ਸੀ?
ਦੋਨੋਂ ਹੀ ਮਾਰਦੇ ਸੀ, ਮਤਲਬ ਡੈਡੀ ਦੀ ਤਾਂ ਹੱਦ ਹੀ ਟੱਪੀ ਹੋਈ ਸੀ। ਮੈਨੂੰ ਇੱਕ ਵਾਰੀ ਉਹਨਾਂ ਨੇ ਇਹ ਚੀਜ਼ ਵੀ ਕਹੀ ਸੀ, ਕਹਿੰਦੇ ਤੂੰ ਬਾਦਲ ਦੇ ਘਰੋਂ ਆਈ ਆ।
ਅੱਛਾ ਜੀ।
ਤੇ ਮੈਂ ਉਸ ਚੀਜ਼ ਤੇ ਮੈਨੂੰ ਬਹੁਤ ਮਤਲਬ ਸੁਣਨਾ ਪੈਂਦਾ ਹੁੰਦਾ ਸੀਗਾ, ਬਹੁਤ ਸੁਣਿਆ ਮੈਂ।
ਜਦੋਂ ਤੁਹਾਨੂੰ ਤਾਨੇ ਮਿਹਣੇ ਮਾਰਦੇ ਸੀ, ਤੁਸੀਂ ਵੀ ਕੋਈ ਸਵਾਲ ਜਵਾਬ ਕੀਤਾ ਅੱਗੋਂ ਉਹਨਾਂ ਨੂੰ ਕੋਈ ਦਿੱਤਾ ਹੋਵੇ?
ਨਹੀਂ ਸਰ, ਮੈਂ ਇੰਨੇ ਜੋਗੀ ਮੈਂ ਹੈ ਹੀ ਨਹੀਂ ਸੀ ਕਿ ਮੈਂ ਉਹਨਾਂ ਨੂੰ ਮੋੜ ਕੇ ਜਵਾਬ ਦਿੰਦੀ।
ਆਮ ਤੌਰ ਤੇ ਅਗਲਾ ਕਹਿੰਦਾ ਜਦੋਂ ਨੂੰਹ ਲੈ ਕੇ ਆਂਦਾ ਤੇ ਉਹ ਕਹਿੰਦਾ ਵੀ ਨੂੰਹ ਨਹੀਂ, ਇਹ ਸਾਡੀ ਧੀ ਆ, ਅਸੀਂ ਧੀ ਕਵਾਂਗੇ ਇਹਨੂੰ, ਧੀ ਤਾਂ ਆਪਦੇ ਘਰੇ ਜਾਂਦੀ ਹੈ, ਨੂੰਹ ਨੂੰ ਜਾਣੀ ਕਿ ਧੀ ਬਣਾਉਂਦਾ। ਉਹਨੂੰ ਇਹ ਕਹਿੰਦੇ ਵੀ ਮੈਂ ਵੀ ਤੁਹਾਡੀ ਧੀ ਆ।
ਸਰ, ਉਹਨਾਂ ਨੇ ਮੈਨੂੰ ਧੀ ਤਾਂ ਦੂਰ, ਨੂੰਹ ਵੀ ਕਦੇ ਨਹੀਂ ਮੰਨਿਆ ਸੀਗਾ, ਕਿਉਂਕਿ ਸਹੁਰਾ ਸਾਹਿਬ, ਸਹੁਰੇ ਦੀਆਂ ਇਹ ਗੱਲਾਂ ਨਹੀਂ ਹੁੰਦੀਆਂ ਕਹਿਣ ਵਾਲੀਆਂ। ਜੇ ਮੈਂ ਨਹਾਉਣ ਜਾਂਦੀ ਹਾਂ ਤਾਂ ਤੂੰ ਸਾਬਣ ਨਹੀਂ ਲਾ ਕੇ ਆਈ, ਜਾਂ ਤੂੰ ਇੰਨੇ ਟਾਈਮ 'ਚ ਨਹਾ ਕੇ ਆ ਗਈ ਆ, ਜਾਂ ਤੂੰ ਬੱਚਾ ਨਹੀਂ ਲੈਣਾ। ਇਹ ਚੀਜ਼ਾਂ ਸਹੁਰਾ ਨਹੀਂ ਕਹਿੰਦਾ ਕਿਸੇ ਕੁੜੀ ਨੂੰ। ਇਹ ਚੀਜ਼ਾਂ ਮੇਰਾ ਸਹੁਰਾ ਹੀ ਕਹਿੰਦਾ ਹੁੰਦਾ ਸੀ। ਜਦੋਂ ਡੈਡੀ ਨੇ ਘਰੇ ਆਉਣਾ, ਸਾਡੇ ਘਰੇ ਉਦੀ ਕਲੇਸ਼ ਪੈਂਦਾ ਹੁੰਦਾ ਸੀ, ਉਦੀ ਮੇਰੇ ਨਾਲ ਇਹ ਸਾਰਾ ਕੁਝ ਹੁੰਦਾ ਹੁੰਦਾ ਸੀ।
ਤੇ ਕਿ ਫੈਮਿਲੀ ਦੇ ਵਿੱਚ ਕੌਣ ਕੌਣ ਆ ਤੁਹਾਡੇ?
ਮੇਰੇ ਮੰਮੀ ਡੈਡੀ, ਮੇਰਾ ਭਰਾ ਤੇ ਮੈਂ।
ਜੀ।
ਹਾਂਜੀ, ਤੁਹਾਡੇ ਕੋਲੇ ਕੋਈ ਪ੍ਰੂਫ ਹੈ ਜੀ ਉਹਨਾਂ ਦੇ?
ਹਾਂਜੀ, ਮੇਰੇ ਕੋਲ ਪ੍ਰੂਫ ਹੈਗੇ ਆ। ਜਦੋਂ ਮੇਰੇ ਹਸਬੈਂਡ ਨੇ ਮੈਨੂੰ ਕਿਹਾ ਸੀਗਾ ਕਿ ਆਪਾਂ ਹਿਮਾਚਲ ਘੁੰਮਣ ਚੱਲਾਂਗੇ, ਪਰ ਲੜਾਈ ਤੋਂ ਬਾਅਦ ਉਹ ਮੈਨੂੰ ਛੱਡ ਕੇ ਕਿਸੇ ਹੋਰ ਕੁੜੀ ਨਾਲ ਚਲੇ ਗਏ। ਉਹ ਮੇਰੇ ਸਹੁਰਾ ਹੀ ਛੱਡ ਕੇ ਆਇਆ ਸੀਗਾ ਉਹਨਾਂ ਨੂੰ ਵੀ ਤੂੰ ਜਾ, ਇਹਨਾਂ ਨੂੰ ਮੈਂ ਆਪੇ ਦੇਖ ਲੂੰਗਾ। ਉਹਦੇ ਆ ਮੈਂ ਤੁਹਾਨੂੰ ਆਡੀਓ ਵੀ ਸੁਣਾ ਦਿੰਨੀ ਆ।
ਉਹ ਕੁੜੀ ਦਾ ਨਾਮ ਕੀ ਜਿਹਦੇ ਨਾਲ ਘੁੰਮਣ ਗਏ ਸੀ?
ਉਹਨੂੰ ਜੱਸੂ ਜੱਸੂ ਕਹਿੰਦੇ ਆ।
ਉਹਨਾਂ ਦੇ ਆਪਸ ਚ ਕੀ ਸੰਬੰਧ, ਕੋਈ ਰਿਸ਼ਤੇਦਾਰੀ ਸੀਗੀ ਜਿਹਨਾਂ ਘੁੰਮਣ?
ਨਹੀਂ, ਕੋਈ ਰਿਸ਼ਤੇਦਾਰੀ ਨਹੀਂ ਸੀ।
ਅੱਛਾ ਜੀ, ਤੁਹਾਡੇ ਕੋਲ ਕੀ ਆਡੀਓ ਕੋਈ ਪ੍ਰੂਫ ਹੈਗਾ ਗਾ?
ਹਾਂਜੀ।
ਕੋਈ ਤੁਹਾਨੂੰ ਕਾਲ ਲਾਈ ਸੀ ਉਹਨਾਂ ਨੇ?
ਹਾਂਜੀ, ਮੈਨੂੰ ਕਾਲ ਲਾਈ ਸੀ।
ਅੱਛਾ ਜੀ।
ਨਹੀਂ, ਇਹ ਉਹ ਕੁੜੀ ਪਹਿਲਾਂ ਵਾਲੀ ਸੀ ਜਿਹਦੇ ਨਾਲ ਵਿਆਹ ਹੋਇਆ ਸੀ, ਉਹਦੇ ਨਾਲ ਗੱਲ ਕਰਦਾ ਸੀ ਜਾਂ ਕੋਈ ਉਹਦੀ ਗਰਲਫ੍ਰੈਂਡ ਸੀ?
ਨਹੀਂ, ਇਹ ਕੁੜੀ ਹੋਰ ਸੀ, ਉਹ ਕੁੜੀ ਹੋਰ ਆ ਜਿਹਦੇ ਨਾਲ ਵਿਆਹ ਹੋਇਆ।
ਉਹ ਹੋਰ ਹੈ।
ਹਾਂਜੀ।
ਗਰਲਫ੍ਰੈਂਡ।
ਤੁਸੀਂ ਕੁੜੀ ਆ, ਤੁਸੀਂ ਛਿੱਤਰ ਖਾ ਲਓਗੇ?
ਨਹੀਂ ਖਾਂਦੀ ਮੈਂ ਤਾਂ, ਮੈਨੂੰ ਤਾਂ ਪਤਾ ਨਹੀਂ ਹੈਗਾ ਇਹ ਗੱਲ ਦਾ ਛਿੱਤਰਾਂ ਵਾਲੀ ਦਾ। ਮੈਂ ਤਾਂ ਦੱਸ ਦੇ, ਦੱਸ ਕਿਸਨੇ ਲਾਇਆ?
ਪਰਸੋਂ ਦੀ ਗੱਲ ਆ, ਪਰਸੋਂ।
ਆਹ ਪਰਸੋਂ ਥੱਪੜ ਮਾਰਿਆ। ਤੂੰ ਹਰਾਮ ਦੀ ਉਹਨਾਂ ਨੂੰ ਜਾਣ ਕੇ ਝੂਠ ਬੋਲ ਕੇ ਉੱਤੇ ਚਾਰ ਬੰਦਿਆਂ 'ਚ ਦਿਖਾ ਕੇ ਗਈਆਂ, ਮੇਰੇ ਨੀਲ ਪਾਤੇ, ਮੇਰੇ ਫਲਾਨਾ ਕਰਤਾ, ਧਮਕਾ ਕਰਤਾ। ਤੂੰ ਚੜ੍ਹ ਬਾਬੇ ਜੀ ਦੀ।
ਕਿਉਂ ਮੈਂ ਚੜ੍ਹਦੀ ਆ?
ਨਹੀਂ, ਮੈਂ ਚੜ੍ਹ ਦਾਂਗਾ।
ਜੇ ਮੇਰੇ ਮਾਰਿਆ ਤਾਂ ਹੀ ਕਿਹਾ ਮੈਂ ਕਿਸੇ ਨੂੰ ਝੂਠ ਨਹੀਂ ਬੋਲਦੀ, ਨਾ ਮੈਂ ਝੂਠ ਪਹਿਲਾਂ ਬੋਲਿਆ, ਨਾ ਮੈਂ ਹੁਣ ਬੋਲਾਂ।
ਨਾ ਨਾ, ਤੂੰ ਨਾ ਨਾ ਤੂੰ ਬਾਬੇ ਜੀ ਦੀ ਚੜ੍ਹ। ਤੂੰ ਇੱਕ ਮਿੰਟ, ਤੂੰ ਦੱਸ, ਤੂੰ ਬਾਬੇ ਜੀ ਦੀ ਚੜ੍ਹ ਵੀ ਮੈਂ ਤੈਨੂੰ ਨੀਲ ਪਾਇਆ।
ਹਾਂ, ਚੜੋ, ਜਿੱਥੇ ਮਰਜ਼ੀ ਚੜੋ, ਚੜੋ।
ਉਹ ਯਾਰ ਮੈਂ ਦੱਸਾਂ, ਤੁਸੀਂ ਤਾਂ ਨਾ ਸਹੁੰ ਲੱਗੇ ਗੰਦੇ ਲਾਣੇ ਨਾਲ ਬਾਹ ਪੈ ਗਿਆ।
ਤੁਸੀਂ ਉਹ ਇਸ ਜੱਥੇ ਆ, ਤੁਸੀਂ ਪਹਿਲਾਂ ਪੈਂਦੀ ਆ।
ਉਹ ਚੱਲ ਠੀਕ ਆ ਯਾਰ, ਮੈਨੂੰ ਕਾਲ ਨਾ ਕਰ, ਓਕੇ ਬਾਏ ਬਸ।
ਜਿਹੜੀ ਇਦਾਂ ਦੀਆਂ ਲੜਾਈਆਂ ਉਹ ਹਰ ਰੋਜ਼ ਵਾਂਗੂ ਤਕਰੀਬਨ ਹੁੰਦੀਆਂ ਰਹਿੰਦੀਆਂ ਸੀ?
ਹਾਂਜੀ ਹਾਂਜੀ।
ਤਾਂ ਕੀ ਲੱਗਦਾ, ਤੁਸੀਂ ਇੱਥੇ ਆਪਣੇ ਪਰਿਵਾਰ ਨਾਲ ਗੱਲਬਾਤ ਕੀਤੀ ਸੀ?
ਨਹੀਂ, ਮੈਂ ਹਾਂ, ਇਸ ਤੋਂ ਬਾਅਦ ਤਾਂ ਮੈਂ ਆਈ ਗਈ ਸੀਗੀ ਆਪਣੇ ਪਿੰਡ।
ਜੀ।
ਇਹ ਲੜਾਈ ਤੋਂ ਬਾਅਦ ਉਸ ਦਿਨ ਮੇਰਾ ਜਨਮ ਦਿਨ ਵੀ ਸੀਗਾ ਤੇ ਉਹ ਆਪ ਚਲਿਆ ਗਿਆ ਤੇ ਮੈਨੂੰ ਇਹ ਗਿਫਟ ਦੇ ਕੇ ਗਿਆ ਸੀ, ਮੈਨੂੰ ਕੁੱਟ ਕੇ ਤੇ ਮੈਂ ਇੱਥੇ ਮੈਨੂੰ ਭੇਜਤਾ ਉਹਨਾਂ ਨੇ।
ਹੂੰ। ਰਿਸ਼ਤਾ ਹੋਣ ਤੋਂ ਪਹਿਲਾਂ ਤੁਹਾਡੀ ਕਿਤੇ ਫੋਨ ਤੇ ਗੱਲ ਹੁੰਦੀ ਸੀ ਉਹਨਾਂ ਨਾਲ?
ਹਾਂਜੀ, ਮੇਰੀ ਹੁੰਦੀ ਹੁੰਦੀ ਸੀ, ਇੰਗੇਜਮੈਂਟ ਤੋਂ ਬਾਅਦ ਹੁੰਦੀ ਹੁੰਦੀ ਸੀ।
ਕਿੰਨਾ ਟਾਈਮ ਅੰਗੇਜਮੈਂਟ ਨੂੰ ਹੋਏ ਸੀ?
ਮੇਰੀ 6 ਮਹੀਨੇ ਇੰਗੇਜਮੈਂਟ ਹੋਈ ਰਹੀ ਆ।
ਤਾਂ ਤੁਹਾਨੂੰ ਉਦੋਂ ਪਤਾ ਨਹੀਂ ਲੱਗਿਆ ਇਸ ਚੀਜ਼ ਦਾ ਵੀ ਕਿੱਦਾਂ ਦੇ ਮੁੰਡਾ ਉਹ?
ਨਹੀਂ, ਮੈਨੂੰ ਬਿਲਕੁਲ ਵੀ ਨਹੀਂ ਪਤਾ ਲੱਗਿਆ।
ਤਾਂ ਜਦੋਂ ਪਹਿਲਾਂ ਫੋਨ ਤੇ ਗੱਲਾਂ ਕਰਦਾ ਸੀਗਾ ਜਿਹੜਾ, ਉਦੋਂ ਬਾਅਦ ਸਾਰਾ ਵਿਵਹਾਰ ਬਦਲ ਗਿਆ ਉਹਦਾ?
ਹਾਂਜੀ, ਪਹਿਲਾਂ ਮਤਲਬ ਵਧੀਆ ਸੀਗਾ, ਉਹ ਕਹਿੰਦੇ ਹੁੰਦੇ ਨਾ ਚਾਹੇ ਰਾਹ ਪਈ ਜਾਣੀ ਹੈ ਚਾਹੇ ਬਾਹ ਪਈ ਜਾਣੀ ਹੈ।
ਤਾਂ ਉਦੋਂ ਤੋਂ ਜਦੋਂ ਤੁਸੀਂ ਫੋਨ ਤੇ ਗੱਲਾਂ ਕਰਦੇ ਸੀ, ਤੁਹਾਨੂੰ ਉਦੋਂ ਪਤਾ ਨਹੀਂ ਲੱਗਦਾ ਸੀ ਵੀ ਮੁੰਡਾ ਨਸ਼ਾ ਕਰਦਾ, ਨਸ਼ੇ 'ਚ ਬੋਲ ਰਿਹਾ ਜਾਂ ਕੁਝ ਹੋਰ?
ਨਹੀਂ ਜੀ, ਮੈਨੂੰ ਜਮਾ ਹੀ ਨਹੀਂ, ਮਤਲਬ ਆਡੀਓ ਕਾਲ ਹੁੰਦੀ ਸੀ ਜਾਂ ਤਾਂ ਵੀਡੀਓ ਕਾਲ ਹੁੰਦੀ ਹੈ ਨਾ, ਉਹ 'ਚ ਤਾਂ ਆਪਾਂ ਫੇਸ ਤੋਂ ਪਹਿਚਾਣ ਲੈਂਦੇ ਹਾਂ, ਆਡੀਓ ਕਾਲ ਤੇ ਇੰਨਾ ਨਹੀਂ ਮੈਨੂੰ ਪਤਾ ਲੱਗਦਾ ਸੀ।
ਜੀ ਜੀ। ਜਦੋਂ ਰਿਸ਼ਤਾ ਕਰਵਾਇਆ ਸੀ ਜਿਨ੍ਹਾਂ ਨੇ, ਤਾਂ ਉਹਨਾਂ ਨੇ ਦੱਸਿਆ ਨਹੀਂ ਮੁੰਡਾ ਨਸ਼ਾ ਕਰਦਾ ਜਾਂ ਕਿਵੇਂ ਵੀ ਹੈ, ਜਾਂ ਉਹਦਾ ਪਹਿਲਾਂ ਜਿਹੜਾ ਵਿਆਹ ਹੋਇਆ ਹੋਇਆ ਹੈਗਾ?
ਨਹੀਂ ਨਹੀਂ। ਨਹੀਂ, ਮੈਨੂੰ ਕਿਸੇ ਨੇ ਬਿਲਕੁਲ ਵੀ ਨਹੀਂ ਦੱਸਿਆ।
ਤਾਂ ਤੁਸੀਂ ਉੱਥੇ ਜਾਂਚ ਪੜਤਾਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਜਿਸ ਤੁਹਾਡਾ ਰਿਸ਼ਤਾ ਸੀਗਾ ਵਿਆਹ ਤੋਂ ਪਹਿਲਾਂ?
ਕੀਤੀ ਸੀ ਜੀ, ਕੀਤੀ ਸੀ। ਮੇਰੇ ਮਤਲਬ ਪਾਪਾ ਗਏ ਸੀਗੇ ਨਾਲ, ਉਹਨਾਂ ਦੇ ਬੰਦੇ ਵੀ ਗਏ ਸੀ, ਉਹਨਾਂ ਨੇ ਪਿੰਡ 'ਚੋਂ ਪਤਾ ਕੀਤਾ ਸੀ।
ਜੀ।
ਪਤਾ ਨਹੀਂ ਕਿਉਂ ਉਦੋਂ ਪਿੰਡ ਵਾਲਿਆਂ ਨੇ ਕਹਿਤਾ ਵੀ ਮੁੰਡਾ ਵਧੀਆ।
ਜੀ। ਮੁੰਡਾ ਪੜ੍ਹਿਆ ਕਿੰਨਾ ਕੁ ਸੀਗਾ?
ਪਲੱਸ 2 ਕੀਤੀ ਹੋਈ ਸੀ।
ਤੇ ਕੰਮ ਕੀ ਕਰਦਾ ਸੀ ਮੁੰਡਾ?
ਕੁਛ ਵੀ ਨਹੀਂ।
ਕੁਛ ਵੀ ਨਹੀਂ ਕਰਦਾ ਸੀ।
ਹਾਂਜੀ।
ਤਾਂ ਜਿਹੜਾ ਉਹਦਾ ਫਾਦਰ, ਉਹ ਪੁਲਿਸ ਲਾਈਨ ਦੇ ਵਿੱਚ ਕੰਮ ਕਰਦੇ ਸੀ?
ਹਾਂਜੀ ਹਾਂਜੀ।
ਤਾਂ ਕੀ ਲੱਗਦਾ ਗਾ ਹੁਣ ਜਿਹੜਾ ਪ੍ਰਸ਼ਾਸਨ ਤੁਹਾਨੂੰ ਕੋਈ ਇਨਸਾਫ ਦਵਾ ਸਕੂਗਾ?
ਨਹੀਂ, ਮੈਨੂੰ ਲੱਗ ਨਹੀਂ ਰਿਹਾ ਕਿਉਂਕਿ ਮੇਰੀ ਤਾਂ ਕੋਈ ਸੁਣਵਾਈ ਹੋਈ ਨਹੀਂ ਹੁੰਦੀ। ਹੁਣ ਉਸ ਤੇ FIR ਹੋਈ ਹੋਈ ਆ ਤੇ ਪੁਲਿਸ ਵਾਲੇ ਉਹਨਾਂ ਨੂੰ ਫੜਨ ਹੀ ਨਹੀਂ ਜਾਂਦੇ।
ਜੀ।
ਮੈਨੂੰ ਇਹ ਕਹਿ ਦਿੰਦੇ ਆ ਕੋਈ ਨਾ ਅਸੀਂ ਜਾਵਾਂਗੇ ਜਾਵਾਂਗੇ।
ਜੀ।
ਤੁਹਾਡੀ ਕਿੰਨੀ ਕੁਆਲੀਫਿਕੇਸ਼ਨ ਹੈ?
ਮੇਰੀ ਵੀ ਪਲੱਸ 2 ਹੀ ਸੀ। ਹਾਂਜੀ।
ਤਾਂ ਆਈਲੈਟਸ ਦੇ ਵਿੱਚ ਬੈਂਡ ਕਿੰਨੇ ਆਏ ਹੋਏ ਸੀ ਤੁਹਾਡੇ?
ਮੇਰੇ 6 ਆਏ ਹੋਏ ਸੀਗੇ।
ਅੱਛਾ ਜੀ। ਤਾਂ ਜਦੋਂ ਚੰਡੀਗੜ੍ਹ ਤੁਸੀਂ ਜਾ ਕੇ ਪੜ੍ਹਦੇ ਸੀਗੇ, ਉੱਥੇ ਤੁਹਾਨੂੰ ਖਰਚਾ ਵਗੈਰਾ ਦਿੰਦੇ ਸੀ ਪੜ੍ਹਾਈ ਦਾ?
ਹਾਂਜੀ। ਦਿੰਦੇ ਤਾਂ ਸੀ ਜੀ, ਪਰ ਉਹ ਮੈਨੂੰ ਇਹ ਵੀ ਕਹਿੰਦੇ ਹੁੰਦੇ ਸੀ ਜੋ ਅਸੀਂ ਕਰ ਰਹੇ ਹਾਂ ਆਪਦੇ ਮੰਮੀ ਡੈਡੀ ਤੋਂ ਮੰਗਵਾ।
ਅੱਛਾ ਜੀ।
ਹਾਂਜੀ।
ਤਾਂ ਤੁਸੀਂ ਇਹ ਗੱਲ ਉਦੋਂ ਆਪਣੇ ਘਰੇ ਗੱਲ ਸ਼ੇਅਰ ਕੀਤੀ, ਦੱਸਿਆ ਵੀ ਐਂ ਕਰਕੇ ਮੈਨੂੰ ਕਹਿੰਦੇ ਵੀ ਤੂੰ ਪੜ੍ਹਦੀ ਪਈ ਆ ਤੇ ਘਰੋਂ ਪੈਸੇ ਮੰਗਵਾ?
ਨਹੀਂ, ਮੈਂ ਉਦੋਂ ਕਰਦੀ ਨਹੀਂ ਸੀ। ਮੈਨੂੰ ਆਏ ਹੁੰਦਾ ਸੀ ਵੀ ਮੰਮੀ ਡੈਡੀ ਟੈਨਸ਼ਨ 'ਚ ਆ ਜਾਣਗੇ, ਬਟ ਮੈਂ ਉਹ ਸਾਰੀਆਂ ਚੀਜ਼ਾਂ ਆਪ ਹੀ ਸਹਿੰਦੀ ਸੀ।
ਜੀ।
ਉਹ ਮੇਰੇ ਨਾਲ ਕਲੇਸ਼ ਬਹੁਤ, ਚੰਡੀਗੜ੍ਹ ਵੀ ਬਹੁਤ ਕੁਛ ਹੁੰਦਾ ਹੁੰਦਾ ਸੀਗਾ, ਪਰ ਮੈਂ ਉਹ ਚੁੱਪ ਚਾਂਤ ਸਹਿੰਦੀ ਸੀ।
ਜੀ।
ਮੈਨੂੰ ਆਏ ਹੁੰਦਾ ਸੀਗਾ ਜੇ ਮੈਂ ਇਹਨਾਂ ਨੂੰ ਦੱਸੂਗੀ ਤਾਂ ਇਹ ਵੀ ਮਤਲਬ ਟੈਨਸ਼ਨ 'ਚ ਆ ਜਾਣਗੇ।
ਜੀ। ਜੀ। ਜਦੋਂ ਚੰਡੀਗੜ੍ਹ ਰਹਿੰਦੇ ਸੀ, ਤੁਹਾਡਾ ਹਸਬੈਂਡ ਤੁਹਾਡੇ ਨਾਲ ਰਹਿੰਦਾ ਸੀ ਉਸ ਟਾਈਮ?
ਹਾਂਜੀ, ਨਾਲ ਰਹਿੰਦਾ ਸੀ, ਪਰ ਉਹ ਮਤਲਬ ਬਾਹਰ ਹੀ ਰਹਿੰਦਾ ਹੁੰਦਾ ਸੀ।
ਹੂੰ।
ਰਾਤ ਨੂੰ ਉਹਨੇ ਪੂਰਾ ਡੱਕ ਕੇ ਘਰੇ ਵੜਨਾ ਹੁੰਦਾ ਸੀ।
ਜੀ। ਤੇ ਤੁਸੀਂ ਉਦੋਂ ਘਰੇ ਦੱਸਿਆ ਗਾ, ਆਪਦੇ ਸਹੁਰੇ ਪਰਿਵਾਰ ਨੂੰ ਦੱਸਿਆ ਵੀ ਉਹ ਇਦਾਂ ਜਿਹੜੀ ਆ ਨਸ਼ਾ ਕਰਕੇ ਰਾਤ ਨੂੰ ਘਰੇ ਆਉਂਦਾ?
ਉਹਨਾਂ ਦੇ ਸਾਹਮਣੇ ਹੀ ਆਉਂਦਾ ਹੁੰਦਾ ਸੀ, ਪਰ ਉਹ ਕੁਛ ਨਹੀਂ ਕਹਿੰਦੇ ਹੁੰਦੇ ਸੀ ਵੀ ਤੂੰ ਏਦਾਂ ਕਿਉਂ ਕਰਦਾ।
ਹੂੰ।
ਕਦੇ ਨਹੀਂ ਉਹਨਾਂ ਨੇ ਰੋਕਿਆ ਸੀ, ਸਗੋਂ ਡੈਡੀ ਤਾਂ ਆਪ ਨਾਲ ਬਹਿ ਕੇ ਉਹਨਾਂ ਦੇ ਦਾਰੂ ਪੀਂਦੇ ਹੁੰਦੇ ਸੀ।
ਜੀ।
ਤੁਸੀਂ ਕਿਹੜੀ ਕੰਟਰੀ 'ਚ ਜਾਣਾ ਚਾਹੁੰਦੇ ਸੀ? ਸਹੁਰਾ ਪਰਿਵਾਰ ਕਿਹੜੀ ਕੰਟਰੀ 'ਚ ਤੁਹਾਨੂੰ ਭੇਜਣਾ ਚਾਹੁੰਦਾ ਸੀ?
ਮੈਂ ਆਸਟ੍ਰੇਲੀਆ ਜਾਣਾ ਚਾਹੁੰਦੀ ਸੀ ਤੇ ਉਹ ਮੈਨੂੰ ਕਹਿੰਦੇ ਸੀ ਅਸੀਂ ਕੈਨੇਡਾ ਭੇਜਣਾ।
ਕੈਨੇਡਾ।
ਹਾਂਜੀ।
ਜਦੋਂ ਤੁਹਾਡੇ ਵਿਆਹ ਹੋਇਆਗਾ ਤੇ ਤੁਹਾਡੇ ਡਾਕੂਮੈਂਟ ਤਿਆਰ ਕੀਤੇ ਗਏ, ਕੋਈ ਆਧਾਰ ਕਾਰਡ ਬਣਾਇਆ ਗਿਆ ਤੁਹਾਡੇ ਨਾਮ ਤੇ ਜਾਂ ਕੋਈ ਕੋਈ ਸਰਟੀਫਿਕੇਟ ਬਣਾਇਆ ਗਿਆ, ਮੈਰਿਜ ਸਰਟੀਫਿਕੇਟ?
ਨਹੀਂ ਸਰ, ਉਹਨਾਂ ਨੇ ਕੁਛ ਵੀ ਨਹੀਂ ਬਣਵਾਇਆ ਸੀ। ਮੈਂ 1.5 ਸਾਲ ਹੋ ਗਿਆ ਮੇਰੇ ਵਿਆਹ ਨੂੰ, ਹਜੇ ਤੱਕ ਉਹਨਾਂ ਨੇ ਆਧਾਰ ਕਾਰਡ ਤੱਕ ਵੀ ਨਹੀਂ ਬਣਾਇਆ, ਨਾ ਕੋਈ ਵੋਟ ਮੇਰੀ ਉੱਥੋਂ ਦੀ, ਕੁਛ ਵੀ ਨਹੀਂ।
ਜੀ।
ਮਤਲਬ ਮੇਰਾ ਨਾਮ ਨਹੀਂ ਉਹਨਾਂ ਨੇ ਆਪਦੇ ਨਾਮ ਨਾਲ ਚੜਵਾਇਆ ਸੀਗਾ।
ਜਦੋਂ ਲਾਵਾਂ ਫੇਰਾਂ ਹੋਈਆਂ ਸੀ ਗੁਰਦੁਆਰਾ ਸਾਹਿਬ ਦੇ ਵਿੱਚ, ਜਿਹੜਾ ਸਰਟੀਫਿਕੇਟ ਬਣਦਾ ਗਾ, ਉਹ ਸਰਟੀਫਿਕੇਟ ਤੁਹਾਡੇ ਕੋਲ ਹੈਗਾ ਗਾ?
ਹਾਂਜੀ, ਉਹ ਮੇਰੇ ਕੋਲ ਹੈਗਾ, ਉਹਦੀ ਮੇਰੇ ਕੋਲ ਕਾਪੀ ਆ, ਜਿਹੜਾ ਰੀਅਲ ਵਾਲਾ ਉਹ ਲੈ ਗਏ ਸੀਗੇ ਪਹਿਲਾਂ ਹੀ।
ਜੀ।
ਹਾਂਜੀ।
ਤੇ ਪਾਸਪੋਰਟ ਵਗੈਰਾ ਜਿਹੜਾ ਤੁਹਾਡਾ ਬਣਿਆ ਸੀ ਤੁਹਾਡੇ ਕੋਲੇ ਤੇ ਸਹੁਰੇ ਪਰਿਵਾਰ ਕੋਲੇ?
ਉਹ ਉਹਨਾਂ ਕੋਲ ਹੀ ਆ, ਉਹਨਾਂ ਤੋਂ ਮੈਂ ਮੰਗਿਆ ਵੀ ਸੀ, ਉਹ ਕਹਿੰਦੇ ਵੀ ਕੋਈ ਨਾ ਕਿਸੇ ਹਿਸਾਬ ਨਾਲ ਦੇਵਾਂਗੇ।
ਜੀ, ਉਹਦੇ ਵਿੱਚ ਤੁਹਾਡੇ ਹਸਬੈਂਡ ਦਾ ਨਾਮ ਲਿਖਿਆ ਹੋਇਆ ਹੈਗਾ?
ਨਹੀਂ, ਉਹ ਮੇਰੇ ਕੱਲੀ ਦੇ ਸਰਟੀਫਿਕੇਟਸ ਨੇ।
ਜੀ।
ਮੇਰੇ ਸਕੂਲ ਦੇ ਸਰਟੀਫਿਕੇਟ ਆ, ਮੇਰਾ ਆਧਾਰ ਕਾਰਡ ਆ, ਮੇਰਾ ਪੈਨ ਕਾਰਡ ਆ ਤੇ ਮੇਰਾ ਪਾਸਪੋਰਟ ਆ।
ਜਿਹੜੇ ਤੁਹਾਡੇ ਸਕੂਲ ਦੇ ਡਾਕੂਮੈਂਟ ਸੀ ਤੁਹਾਡੇ ਸਹੁਰੇ ਪਰਿਵਾਰ ਕੋਲ ਹੀ ਰਹਿ ਗਏ ਸਾਰੇ?
ਹਾਂਜੀ, ਉਹਨਾਂ ਨੇ ਮੈਥੋਂ ਉਦੋਂ ਲਏ ਸੀ ਵੀ ਅਸੀਂ ਫਾਈਲ ਲਾਉਣੀ ਆ, ਤੇ ਇਸ ਤੋਂ ਬਾਅਦ ਤਾਂ ਉਹਨਾਂ ਨੇ ਮੈਨੂੰ ਕਦੇ ਦਿਖਾਈ ਵੀ ਨਹੀਂ।
ਤੁਸੀਂ ਮੰਗਣ ਦੀ ਕੋਸ਼ਿਸ਼ ਨਹੀਂ ਕਰੀ ਵੀ ਮੈਨੂੰ ਦਿਓ?
ਕਰੀ ਆ ਸਰ, ਮੈਂ ਪੁਲਿਸ ਨੂੰ ਵੀ ਕਿਹਾ ਸੀ ਵੀ ਮੈਨੂੰ ਲੈ ਦਿਓ, ਉਹ ਕਹਿੰਦੇ ਕੋਈ ਨਾ ਲੈ ਦਾਂਗੇ, ਬਸ ਐਂ ਟਾਲ ਦਿੰਦੇ ਆ ਮੈਨੂੰ।
ਜਦੋਂ ਤੁਹਾਡੀ ਧੀ ਵਿਆਹੁਣੀ ਸੀਗੀ ਤੇ ਤੁਹਾਨੂੰ ਪਤਾ ਸੀ ਇਸ ਚੀਜ਼ ਦਾ, ਤੁਸੀਂ ਆਸੇ-ਪਾਸੇ ਪਿੰਡ ਜਾ ਕੇ ਪਤਾ ਕੀਤਾ ਸੀਗਾ ਜੀ?
ਹਾਂਜੀ, ਅਸੀਂ ਬਿਲਕੁਲ ਪਤਾ ਕੀਤਾ ਸੀਗਾ।
ਜੀ।
ਤੇ ਸਾਰਿਆਂ ਨੇ ਬਸ ਇੱਕ ਵੀ ਗੱਲ ਕਹੀ ਆ ਵੀ ਮੁੰਡਾ ਵਧੀਆ ਠੀਕ ਠਾਕ ਆ, ਉਸ ਭਰੋਸੇ ਤੇ ਚੱਲ ਅਸੀਂ ਆਖਿਆ ਵੀ ਠੀਕ ਆ, ਵਧੀਆ ਗਾ।
ਜੀ।
ਤੇ ਪਰ ਸਾਨੂੰ ਵਿਚਲੀਆਂ ਗੱਲਾਂ ਦਾ ਤਾਂ ਹੁਣ ਹੀ ਪਤਾ ਲੱਗਦਾ ਗਾ ਜਦੋਂ ਬੱਚੀ ਨਾਲ ਕੁੱਟਮਾਰ ਹੁੰਦੀ ਆ, ਸਭ ਕੁਝ ਹੁੰਦਾ ਗਾ।
ਜੀ। ਤੁਸੀਂ ਮੁੰਡੇ ਦੇ ਡੈਡੀ ਨਾਲ, ਮੰਮੀ ਨਾਲ ਕੋਈ ਗੱਲਬਾਤ ਕਰੀ ਵੀ ਤੁਸੀਂ ਇਹੋ ਜਿਹਾ ਬਿਹਾਵ ਕਿਉਂ ਸਾਡੀ ਲੜਕੀ ਨਾਲ ਕਰ ਰਹੇ ਹੋ?
ਦੇਖੋ ਜੀ, ਹੁੰਦੀਆਂ ਹੀ ਆ, ਉਹ ਸਾਨੂੰ ਹਮੇਸ਼ਾ ਧਮਕੀਆਂ ਹੀ ਦਿੰਦੇ ਆ ਵੀ ਤੁਸੀਂ ਸਾਡਾ ਕੀ ਕਰ ਲਓਗੇ ਤੇ ਕੀ ਕਰ ਸਕਦੇ ਹੋ, ਠੀਕ ਆ ਨਾ। ਤੇ ਬਾਹਲੀ ਗੱਲ ਕੀ ਹੈ ਵੀ ਜੇ ਕੁੜੀ ਨਾਲ ਫੋਨ ਤੇ ਵੀ ਗੱਲ ਕਰਦੇ ਸੀਗੇ ਤੇ ਕੋਲੇ ਬਹਿ ਕੇ ਗੱਲਾਂ ਕਰਾਉਂਦੇ ਸੀ, 2-3 ਮਿੰਟ ਗੱਲ ਕਰਦੀ ਸੀ, ਨਹੀਂ ਸਾਡੇ ਨਾਲ ਗੱਲ ਹੀ ਨਹੀਂ ਕਰਨ ਦਿੰਦੇ ਸੀ, ਆਪ ਤਾਂ ਕਰਨੀ ਹੀ ਕੀ ਸੀ ਸਾਡੇ ਨਾਲ।
ਜਿਹੜਾ ਵਿਆਹ ਹੋਇਆ ਸੀਗਾ, ਵਿਆਹ ਤੇ ਖਰਚਾ ਕੀਤਾ ਸੀਗਾ, ਉਹ ਤੁਸੀਂ ਕੀਤਾ ਸੀਗਾ ਕਿ ਉਹਨਾਂ ਮੁੰਡੇ ਵਾਲਿਆਂ ਨੇ ਕੀਤਾ ਸੀਗਾ?
ਦੇਖੋ ਜੀ, ਜਿਹੜਾ ਇੱਧਰ ਹੋਇਆ ਸੀ ਉਹ ਤਾਂ ਅਸੀਂ ਆਪ ਹੀ ਕੀਤਾ ਸੀ, ਉੱਧਰਲਾ ਉਹਨਾਂ ਨੇ ਆਪ ਮੰਨਿਆ ਸੀਗਾ ਵੀ ਇਸ ਬੈਂਡਾਂ ਵਾਲੀ ਕੁੜੀ ਅਸੀਂ ਆਪ ਕਰਾਂਗੇ ਖਰਚਾ।
ਲੜਕੀ ਨੂੰ ਪਰੇਸ਼ਾਨ ਕੌਣ ਕਰਦੇ, ਸਹੁਰਾ ਜਾਂ ਘਰ?
ਸਹੁਰਾ, ਜਦੋਂ ਸਹੁਰਾ ਹੀ ਆਉਂਦਾ ਸੀ ਉਹੀ ਉਦੋਂ ਕੁੱਟਮਾਰ ਕਰਦਾ ਸੀਗਾ, ਜਦੋਂ ਛੁਡਾਉਣ ਦੇ ਬਾਵਜੂਦ ਵੀ ਆਪ ਕੁੱਟਣ ਲੱਗਦਾ ਸੀ। ਉਹ ਵੀ ਹੱਥਾਂ ਤੇ ਜਿਹੜੇ ਨੀਲ ਆ ਕੁੜੀ ਦੇ, ਉਹ ਵੀ ਸਾਡੇ ਕੋਲੇ ਫੋਟੋ ਪਈਆਂ।
ਕੀ ਕਹਿੰਦਾ ਸਹੁਰਾ?
ਹਾਂ, ਬਸ ਜਦੋਂ ਛੁਡਾਉਂਦਾ ਸੀ ਨਾਲ ਮਾਰਦਾ ਸੀਗਾ, ਕੁੱਟਮਾਰ ਕਰਦਾ ਸੀ, ਹਮੇਸ਼ਾ ਧਮਕੀਆਂ, ਸਾਨੂੰ ਵੀ ਧਮਕੀਆਂ 'ਚ ਰੱਖਿਆ ਸੀਗਾ ਇਹਨਾਂ ਨੇ।
ਤੁਹਾਨੂੰ ਕਿਹੋ ਜਿਹੀਆਂ ਧਮਕੀਆਂ ਆਉਂਦੀਆਂ ਸੀ?
ਸਾਨੂੰ ਆਉਂਦੀਆਂ ਸੀ ਵੀ ਮੇਰੀ ਪਾਵਰ ਆ, ਵੀ ਤੁਸੀਂ ਕੀ ਕਰ ਸਕਦੇ ਹੋ, ਠੀਕ ਆ ਨਾ, ਮੈਂ ਤੁਹਾਨੂੰ ਐਂ ਕਰ ਦੂੰ, ਜੋ ਕਰ ਦੂੰਗਾ, ਦੇਖ ਦਿਸੀ ਜਾਂਦਾ ਸਾਨੂੰ। ਸਾਡਾ ਵੀ
ਜਦੋਂ ਧਮਕੀਆਂ ਆਉਂਦੀਆਂ ਸੀ ਤੁਸੀਂ ਇਹਦੀ ਕੋਈ ਕੰਪਲੇਂਟ ਕਰੀ ਪੁਲਿਸ ਕੋਲੇ?
ਦੇਖੋ, ਸਾਨੂੰ ਉਦੋਂ ਇਸ ਗੱਲ ਬਾਰੇ ਪਤਾ ਹੀ ਨਹੀਂ ਸੀਗਾ ਵੀ ਅਸੀਂ ਐਂ ਕਰੀਏ ਵੀ ਸਾਡੇ ਨਾਲ ਇੱਥੋਂ ਤੱਕ ਇਹ ਐਂ ਧੋਖਾ ਕਰਨਗੇ। ਅਸੀਂ ਆਪਦਾ ਚੁੱਪ ਚਾਂਦੀ ਸਹਿੰਦੇ ਰਹੇ ਹਾਂ। ਸਭ ਤੋਂ ਵੱਡਾ ਕਸੂਰ ਤੇ ਦੇਖੋ ਜੀ ਮਾਪੇ ਦਾ ਹੀ ਹੁੰਦਾ ਨਾ। ਜਿਸ ਟਾਈਮ ਉਹਨੂੰ ਪਤਾ ਸੀ ਵੀ ਮੇਰਾ ਬੇਟਾ ਪਹਿਲਾਂ ਵਿਆਹਿਆ ਹੋਇਆ ਗਾ, ਵੀ ਮੈਂ ਦੂਜੀ ਵਾਰ ਵਿਆਹੁਣਾ ਗਾ, ਉਹ ਇੱਕ ਵਰਦੀ ਪਾ ਕੇ ਹੀ ਸਾਨੂੰ ਰੋਬ ਜਗਾ ਰਿਹਾ ਗਾ, ਠੀਕ ਆ ਨਾ। ਜੇ ਕਰਨ ਮੈਂ ਆਪਦਾ ਪਹਿਲਾਂ ਪੁੱਤ ਵਿਆਹੂੰਗੀ, ਦੂਜੀ ਵਾਰ ਵਿਆਹੂੰ ਤਾਂ ਮੈਂ ਸਜ਼ਾ ਭੁਗਤਣੀ ਹੋਈ ਆ ਨਾ। ਇਹ ਹੱਕਦਾਰੀ ਆ ਉਹ ਸਜ਼ਾ ਦੇ ਪਹਿਲਾਂ ਸਹੁਰਾ ਹੀ ਹੱਕਦਾਰ ਆ। ਸਭ ਤੋਂ ਵੱਡੀ ਚੀਜ਼ ਅਸੀਂ ਸਹੁਰੇ ਨੂੰ ਵਿੱਚ ਲੈਂਦੇ ਆ, ਸਾਡਾ ਦੋਸ਼ੀ ਪਹਿਲਾਂ ਉਹੀ ਆ।
ਤੁਸੀਂ ਦੱਸ ਪੁੱਛ ਜਮ੍ਹਾਂ ਹੀ ਨਹੀਂ ਕਰੀ ਰਿਸ਼ਤਾ ਜਦੋਂ ਕਰਦੇ ਆ ਆਪਾਂ ਨਾ ਆਸੇ ਪਾਸਿਓਂ ਪੁੱਛਦੇ ਆ ਵੀ ਅਸੀਂ ਰਿਸ਼ਤਾ ਕਰਨਾ, ਫਲਾਨਾ ਘਰ ਕਿਹੋ ਜਿਹਾ, ਫਲਾਨਾ ਪਿੰਡ 'ਚ ਕਿਵੇਂ ਆ, ਉਹਦਾ ਚਾਲ ਚੱਲਣ ਕਿਹੋ ਜਿਹਾ, ਉਹਦੀ ਉੱਠਣੀ ਬੈਠਣੀ ਕਿਹੋ ਜਿਹੀ ਆ, ਪੁੱਛਦੇ ਆ ਕੋਈ ਪੁੱਛਿਆ ਮਾੜਾ ਮੋਟਾ?
ਪਹਿਲੀ ਗੱਲ ਵੀਰ ਜੀ, ਅਸੀਂ ਸਾਰਾ ਕੁਝ ਪੁੱਛ ਕੇ ਹੀ ਕੀਤਾ ਸੀਗਾ।
ਹੂੰ।
ਕਿਉਂ ਠੀਕ ਹੈ ਨਾ ਵੀ ਆਪਾਂ ਇੱਕ ਵਾਰੀ ਵੀ ਮਸਾਂ ਧੀ ਦਾ ਵਿਆਹ ਕਰ ਸਕਦੇ ਹਾਂ।
ਹੂੰ।
ਤੇ ਸਾਰੀ ਪੁੱਛ ਦੱਸ ਅਸੀਂ ਉਹਨਾਂ ਦੇ ਪਿੰਡ ਚੋਂ ਵੀ ਕੀਤੀ ਹੈ, ਵਿਚੋਲਾ ਸਾਹਿਬ ਨੂੰ ਵੀ ਅਸੀਂ ਇਹੀ ਗੱਲ ਕਰੀ ਸੀ, ਕਹਿੰਦਾ ਸੀ ਬਹੁਤ ਵੱਡਾ ਵਧੀਆ ਪਰਿਵਾਰ ਆ। ਕੁਆਰੇ ਨਾਤੇ ਵੀ ਇੱਥੇ ਆਉਂਦਾ ਰਿਹਾ ਗਾ, ਮੇਰੇ ਸਾਰੇ ਆਸ ਗੁਆਂਢ ਨੂੰ ਪਤਾ ਗਾ ਵੀ ਉਹ ਸਹੁਰਾ ਸਾਹਿਬ ਆਉਂਦਾ ਸੀ, ਵੀ ਇੰਨੇ ਕੁ ਝਲਕੇ ਦਿੰਦਾ ਸੀ ਵੀ ਅਸੀਂ ਕੁਝ ਦੱਸ ਹੀ ਨਹੀਂ ਸਕਦੇ। ਵੀ ਅਸੀਂ ਆਖਿਆ ਵੀ ਚਲੋ ਰਿਸ਼ਤੇਦਾਰ ਵਧੀਆ ਮਿਲ ਗਏ ਆ, ਅਸੀਂ ਤਾਂ ਇਹੀ ਸੋਚਿਆ ਸੀ ਨਾ ਵੀ ਵਧੀਆ ਮਿਲ ਗਏ ਆ।
ਜਦੋਂ ਮੰਗੀ ਸੀ ਕੁੜੀ ਉਦੋਂ ਤੁਹਾਡੇ ਘਰੇ ਆਉਂਦਾ ਹੁੰਦਾ ਸੀ ਮਿਲਣ?
ਹਾਂ, ਆਉਂਦਾ ਹੁੰਦਾ ਸੀਗਾ ਜੀ। ਕਹਿ ਦਿੰਦੇ ਸੀਗੇ ਪੜ੍ਹੇ ਲਿਖਿਆਂ ਨੂੰ ਵੀ ਸਾਨੂੰ ਕੋਈ ਇਹੋ ਜਿਹਾ ਨਹੀਂ ਹੈਗਾ, ਚਲੋ ਅਸੀਂ ਵੀ ਸਮਝ ਲਏ ਵੀ ਪੜ੍ਹੇ ਲਿਖੇ ਆ ਜਾਂਦੇ ਆ ਹਨਾ।
ਹੂੰ।
ਤੇ ਵੀ ਉਦੋਂ ਤਾਂ ਬਹੁਤ ਵੱਡੀਆਂ ਵੱਡੀਆਂ ਉਹ ਗੱਲਾਂ ਕਰਦਾ ਸੀਗਾ। ਤੇ ਚਲੋ ਸਾਨੂੰ ਵੀ ਐ ਸੀਗਾ ਵੀ ਬੇਟੀ ਨੂੰ ਬਾਹਰ ਤੋਰ ਦੇਣਗੇ, ਚਲੋ ਸਾਨੂੰ ਫੇਰ ਵੀ ਇਹ ਗੱਲ ਦਾ ਨਹੀਂ ਸੀਗਾ ਜੇਕਰ ਨਹੀਂ ਤੋਰਨਾ ਸੀਗਾ, ਠੀਕ ਹੈ ਨਾ, ਸਾਨੂੰ ਇੱਕ ਵਾਰੀ ਕਹਿ ਦਿੰਦੇ ਵੀ ਸਾਡਾ ਕੱਲਾ ਮੁੰਡਾ ਹੈਗਾ ਵੀ ਅਸੀਂ ਤੋਰਨਾ ਨਹੀਂ, ਉਹ ਚ ਵੀ ਸਾਨੂੰ ਕੋਈ ਇਹੋ ਜਿਹਾ ਨਹੀਂ ਸੀਗਾ।
ਹੂੰ।
ਸਾਨੂੰ ਐ ਸੀਗਾ ਵੀ ਸਾਡੀ ਧੀ ਆਪਦੇ ਘਰੇ ਸੁਖੀ ਵਸਦੀ।
ਹੂੰ।
ਦੇਖ ਸਾਨੂੰ ਬੋਝ ਚੱਕਣਾ ਹੁਣ ਬਹੁਤ ਔਖਾ ਗਾ, ਸਾਨੂੰ ਪਤਾ ਵੀ ਸਾਡੇ ਦਿਲ ਤੇ ਹੁਣ ਕੀ ਬੀਤ ਰਹੀ।
ਹੂੰ। ਕਿਹੜਾ ਪਿੰਡ ਸੀ ਜਿਹੜੀ ਇੱਥੇ ਵਿਆਹੀ ਸੀ ਗੁੱਡੀ ਆਪਣੀ?
ਕੋਲਡ ਛਾਪਾ ਜੀ।
ਕੋਲ ਛਾਪਾ, ਇਹ ਕਿਹੜੇ ਜ਼ਿਲ੍ਹੇ ਦਾ ਪਿੰਡ ਹੈ ਇਹ?
ਇਹ ਬਰਨਾਲਾ ਜ਼ਿਲ੍ਹੇ ਚ ਪੈਂਦਾ ਜੀ।
ਬਰਨਾਲੇ ਜ਼ਿਲ੍ਹੇ ਚ ਪੈਂਦਾ।
ਹਾਂਜੀ।
ਮੁੰਡੇ ਦਾ ਨਾਮ ਕੀ ਸੀਗਾ ਜੀ?
ਜਸਪ੍ਰੀਤ ਸਿੰਘ ਜੀ।
ਤੇ ਉਹਦੇ ਪਿਓ ਦਾ ਨਾਮ ਕੀ ਸੀਗਾ ਜੀ?
ਉਹਦਾ ਵੀ ਰਣਜੀਤ ਸਿੰਘ ਸੀਗਾ ਜੀ।
ਰਣਜੀਤ ਸਿੰਘ ਸੀਗਾ।
ਹਾਂਜੀ।
ਤੇ ਕੀ ਲੱਗਦਾ ਕਿ ਹੁਣ ਤੁਹਾਨੂੰ ਵੀ ਕੋਈ ਪੁਲਿਸ ਕਾਰਵਾਈ ਕਰੂਗੀ?
ਦੇਖੋ ਵੀ ਸਾਨੂੰ ਪੁਲਿਸ ਤੇ ਕੋਈ ਉਮੀਦ ਨਹੀਂ ਹੈ।
ਜੀ।
ਹਾਂ, ਸਾਨੂੰ ਕੋਈ ਉਮੀਦ ਨਹੀਂ ਪੁਲਿਸ ਤੇ ਵੀ ਸਾਡੇ ਕੋਈ ਕਾਰਵਾਈ ਕਰੂਗੀ। ਠੀਕ ਆ, ਪਿੰਡ ਪੱਧਰ ਤੇ ਮੇਰਾ ਪਿੰਡ ਜਥੇਬੰਦੀਆਂ ਮੇਰੇ ਨਾਲ ਉੱਠੀਆਂ ਵੀ ਗਈਆਂ, ਠੀਕ ਆ, ਵੀ ਸਾਨੂੰ ਇਸ ਚੀਜ਼ ਤੇ ਭਰੋਸਾ ਗਾ। ਤੇ ਬਾਕੀ ਮੈਂ ਹੋਰ ਵੀ ਬੇਨਤੀ ਕਰਦੀ ਆ ਨਿਹੰਗਾ ਸਿੰਘਾਂ ਵੀਰਾਂ ਨੂੰ ਵੀ ਤੇ ਵੀ ਵੱਧ ਚੜ ਕੇ ਸਾਨੂੰ ਸਾਥ ਦੇਣ।
ਹੂੰ। ਜਥੇਬੰਦੀਆਂ ਤੋਂ ਜਾਣੀ ਕਿ ਤੁਸੀਂ ਹੁਣ ਮਦਦ ਮੰਗ ਰਹੇ ਹੋ, ਪ੍ਰਸ਼ਾਸਨ ਤੋਂ ਮੰਗਦੀ ਗੁਹਾਰ ਤੁਹਾਡੀ ਟੁੱਟ ਚੁੱਕੀ ਹੈ।
ਹਾਂਜੀ ਜੀ। ਉਹ ਉਮੀਦ ਟੁੱਟ ਚੁੱਕੀ ਜੀ, ਟੁੱਟ ਹੀ ਚੁੱਕੀ। ਜਦੋਂ ਕਹਿ ਦਿੰਦੇ ਆ ਹਾਂ ਅਸੀਂ ਜਾਵਾਂਗੇ, ਆਲਮ ਟੋਲ ਕਰੀ ਜਾਂਦੇ 20 ਬੰਦੇ, ਅਸੀਂ ਰਾਤ ਜਾ ਕੇ ਆਏ ਆ ਬੰਦੇ ਬੁੜੀਆਂ, ਵੀ ਸਾਨੂੰ ਹਜੇ ਵੀ ਕੋਈ ਗੱਲ ਉਹਨਾਂ ਨੇ ਰਾਹ ਨਹੀਂ ਪਾਈ।
ਹੂੰ। ਹੂੰ।
ਜੀ, ਤਾਂ ਤੁਹਾਡਾ ਕੰਮਕਾਰ ਕੀ ਹੈ ਜਿਹੜਾ ਤੁਸੀਂ ਪਰਿਵਾਰ ਤੁਹਾਡਾ ਚੱਲਦਾ ਗਾ?
ਹਾਂ, ਦੇਖੋ ਜੀ, ਸਾਡਾ ਕੰਮਕਾਰ ਕੁਛ ਨਹੀਂ ਹੈਗਾ। ਇਹਦਾ ਪਿਓ ਆ ਗੋਡਿਆਂ ਤੋਂ ਆਂਝਾ ਹੋਇਆ ਬੈਠਾ, ਸਿਰਫ ਉਹ ਦਿਹਾੜੀ ਕਰਦਾ ਗਾ।
ਜੀ।
ਠੀਕ ਆ ਨਾ, ਹੋਰ ਸਾਡੇ ਚ ਕੋਈ ਨਾ ਜੀ, ਉੱਥੇ ਕਿਸੇ ਫੈਕਟਰੀ ਚ ਲੱਗਿਆ ਗਾ।
ਦਿਹਾੜੀ ਮਿਸਤਰੀ ਮੁਸਤਰੀ ਨਾਲ ਜਾਂਦਾ ਜੀ? ਕਿੰਨੀ ਦਿਹਾੜੀ ਕਿੰਨੀ ਹੈ ਜੀ ਉਹਦੀ?
ਦਿਹਾੜੀ ਕੀ ਹੈ, 300 ਰੁਪਇਆ ਦਿਹਾੜੀ ਆ। ਉਹ ਦੇਖ ਲਓ ਕੀ।
ਜੀ। ਤੇ ਤੁਸੀਂ ਵੀ ਕੋਈ ਕੰਮਕਾਰ ਕਰਦੇ
ਮੈਂ ਵੀ ਝਾੜੂ ਪੋਚੇ ਲਾਉਂਦੀ ਆ ਵੀਰੇ।
ਘਰਾਂ ਦੇ ਵਿੱਚ?
ਹਾਂਜੀ, ਕੰਮ ਕਰਦੀ
ਤੁਸੀਂ ਕਿਹੜੀ ਬਰਾਦਰੀ ਨਾਲ ਸੰਬੰਧ ਰੱਖਦੇ ਹੋ?
ਹਾਂ। ਜੱਟ ਸਿੱਖ ਹੀ ਆ ਜੀ।
ਜੱਟ ਸਿੱਖ ਹੀ ਹੈ।
ਹਾਂਜੀ।
ਜੀ। ਇੱਧਰ ਪਰਿਵਾਰ ਹੋਰ ਵੀ ਹੈ ਇਹਨਾਂ ਦੇ ਘਰਾਂ ਦੇ ਰਿਸ਼ਤੇਦਾਰ ਆ, ਭੈਣ ਭਾਈ, ਕਿਵੇਂ ਆ ਪਰਿਵਾਰ?
ਬਸ ਜੀ, ਤੁਹਾਨੂੰ ਪਤਾ ਹੀ ਆ, ਗਰੀਬ ਆਪਾਂ ਧੀ ਉਠਾਉਣੀ ਬਹੁਤ ਔਖੀ ਆ। ਪਰ ਅਸੀਂ ਜਾ ਜਾ ਦੇਖ ਲਿਆ ਬੇਟਾ, ਪਰ ਇਹਨਾਂ ਨੇ ਕੋਈ ਸਾਨੂੰ ਰਾਹ ਨਹੀਂ ਦਿੱਤਾ। ਰਾਤ ਵੀ ਕੋਈ ਸਾਨੂੰ ਰਾਹ ਨਹੀਂ ਮਿਲਿਆ ਬੇਟਾ। ਪਰ ਤੁਹਾਨੂੰ ਪਤਾ ਵੀ ਕਦੋਂ ਵੀ ਆਪਾਂ ਜਿਹੜੇ ਵਿਚੋਲੇ ਹੁੰਦੇ ਆ, ਝੂਠ ਬੋਲਦੇ ਆ, ਕੋਈ ਸੱਚ ਤਾਂ ਬੋਲਦਾ ਨਹੀਂ। ਆਪਾਂ ਨੂੰ ਸਭ ਨੂੰ ਹੀ ਪਤਾ ਵੀ ਵਿਚੋਲੇ ਕਦੇ ਸੱਚ ਬੋਲਣਗੇ? ਉਹ ਉਹਨਾਂ ਦਾ ਪਹਿਲਾਂ ਉਹਨਾਂ ਨੂੰ ਆਪ ਹੀ ਦੱਸਣ ਦਾ ਹੱਕ ਸੀ ਵੀ ਸਾਡਾ ਬੇਟਾ ਪਹਿਲਾਂ ਵਿਆਹਿਆ ਹੋਇਆ। ਉਹਨਾਂ ਨੇ ਕਿਉਂ, ਮਤਲਬ ਬੱਚੀ ਇੱਕ ਗਰੀਬ ਘਰ ਦੀ ਧੀ, ਹੁਣ 2 ਸਾਲ ਹੋ ਗਏ ਸੀ ਬੇਟਾ, ਅੱਜ ਨੂੰ ਬੱਚੀ ਬਾਹਰ ਗਈ। ਆਪਣੇ ਬੱਚੇ ਜਾਂਦੇ ਹੀ ਆ ਬਾਹਰ। ਦੂਜੀ ਗੱਲ, ਜਿਹੜਾ ਸਹੁਰਾ, ਉਹ ਤਾਂ ਆਪਾਂ ਧੀ ਬਣਾ ਕੇ ਲੈ ਕੇ ਆਉਂਦੇ ਹਾਂ। ਅਸੀਂ ਕਿਹੜਾ ਨੂੰਹਾਂ ਲਿਆਂਦੀਆਂ ਨੇ? ਸਾਡੇ ਵੀ ਘਰੇ ਨੂੰਹ ਧੀ ਵਰਗੀ ਆਈ ਵੀ ਆ। ਤੇ ਪਰ ਸਹੁਰਾ ਏਡੀਆਂ ਗੱਲਾਂ ਬੋਲਦਾ, ਚੰਗਾ ਨਹੀਂ ਲੱਗਦਾ। ਵੈਸੇ ਉਹਨਾਂ ਨੂੰ ਮੈਂ ਵੀ ਬੋਲੀ ਸੀ ਉੱਥੇ ਵੀ ਤੁਸੀਂ ਦੇਸ਼ ਦੀ ਰੱਖਿਆ ਰੱਖਦੇ ਹੋ, ਅਸੀਂ ਵੀ ਫੌਜੀ ਸੀ ਸਾਡੇ ਘਰ ਦੇ, ਵੀ ਤੁਸੀਂ ਫੌਜ 'ਚ ਸੀਗੇ, ਤੁਸੀਂ ਮਤਲਬ ਦੇਸ਼ ਦੀ ਰੱਖਿਆ ਰੱਖੀ ਆ, ਪਰ ਆਹ ਤੁਸੀਂ ਕਰਦੇ ਚੰਗੇ ਨਹੀਂ ਲੱਗਦੇ। ਤੇ ਉੱਥੇ ਇਹਨਾਂ ਨੇ ਬੈਠੇ ਨੇ ਇਹ ਕਿਹਾ ਸੀ ਵੀ ਅਸੀਂ ਦੋਨੇ ਬੱਚੇ ਬੇਦਖਲ ਕਰ ਦਿੱਤੇ। ਉਹ ਕਹਿੰਦੇ, ਫਿਰ ਮੈਂ ਉਹਨਾਂ ਨੂੰ ਇਹ ਵੀ ਜਵਾਬ ਦਿੱਤਾ, ਮੈਂ ਕਿਹਾ ਪਰ ਤੁਹਾਨੂੰ ਮੈਂ ਗੱਲ ਕਹਿ ਨਹੀਂ ਸਕਦੀ, ਹੁਣ ਤੁਹਾਨੂੰ ਕਹਿਣੀ ਪਊ ਵੀ ਜਾਂਦਿਆਂ ਦੀ ਅਕਲ ਤੇ ਆਉਂਦਿਆਂ ਦੀ ਰਫਲ, ਤੁਹਾਨੂੰ ਰੱਖ ਕਿਹਨੇ ਲਿਆ ਪੁਲਿਸ 'ਚ? ਪੁਲਿਸ 'ਚ ਤੁਹਾਨੂੰ ਕੌਣ ਰੱਖਣ ਵਾਲਾ ਸੀ? ਵੀ ਪਰ ਤੁਸੀਂ ਹੁਣ ਬੱਚੀ ਦੀ ਕੋਈ ਵੀ ਉਹ ਕਰਦੇ ਨਹੀਂ। ਬਸ ਉਹ ਆਪਦੀਆਂ ਗੱਲਾਂ ਮੇਰੀ ਨਿਗਾਹ ਬਣਾਈ ਆ। ਇਹਦੀ ਮੰਮੀ ਕਹਿੰਦੀ ਆ ਮੈਂ ਖੂਨ ਤੌਰ ਤੇ ਆਇਆ। ਅਸੀਂ ਆਖਿਆ ਸੀ ਵੀ ਜੇ ਤੁਸੀਂ ਮਤਲਬ ਇਹ ਬੇਦਖਲ ਕਰਤਾ ਤੇ ਤੁਸੀਂ ਫਿਰ ਇਹਦੇ ਮਗਰ ਨਾ ਆਓ। ਬੇਟਾ, ਇਹ ਗੱਲ ਸਹੀ ਹੈ ਨਾ ਵੀ ਇਹ ਤੁਸੀਂ ਬੇਦਖਲ ਕਰਤਾ, ਮਗਰ ਨਾ ਆਓ। ਉਹ ਕਹਿੰਦੇ ਵੀ ਇਹਦੀ ਮੰਮੀ ਕਹਿੰਦੀ ਹੈ ਮੇਰਾ ਖੂਨ ਦਾ ਰਿਸ਼ਤਾ ਨਹੀਂ ਵੀ ਉਹ ਇੰਨੀਆਂ ਗੱਲਾਂ। ਪਰ ਅਸੀਂ ਜਾ ਜਾ ਦੇਖ ਲਿਆ ਬੇਟਾ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਤੇ ਸਾਡੇ ਹੁਣ ਨਿਹੰਗ ਵੀਰ ਤੇ ਸਾਰੇ ਜਨਲੀ ਜਥੇਬੰਦੀਆਂ ਹੀ ਕਰ ਰਹੀਆਂ।
ਪਰ ਮੇਰੀ ਸਾਰੇ ਨਿਹੰਗ ਸਿੰਘਾਂ ਨੂੰ ਤੇ ਸਾਰੀਆਂ ਜਥੇਬੰਦੀਆਂ ਨੂੰ, ਕਲੱਬਾਂ ਵਾਲੇ ਵੀਰਾਂ ਨੂੰ, ਸਾਰਿਆਂ ਨੂੰ ਬੇਨਤੀ ਆ ਕਿ ਪਲੀਜ਼ ਮੇਰਾ ਵੱਧ ਤੋਂ ਵੱਧ ਸਾਥ ਦਿਓ, ਕਿਉਂਕਿ ਜੇ ਅਸੀਂ ਗਰੀਬ ਆ ਤਾਂ ਮੈਨੂੰ ਲੱਗਦਾ ਸਾਡੇ ਨਾਲ ਧੱਕਾ ਹੀ ਹੋ ਰਿਹਾ ਤੇ ਧੱਕਾ ਹੀ ਕਰਨਗੇ। ਤੇ ਮੈਂ ਸਾਰਿਆਂ ਤੋਂ ਸਾਥ ਦੀ ਉਮੀਦ ਰੱਖਦੀ ਹਾਂ।
ਦਰਸ਼ਕੋ, ਤੁਸੀਂ ਮਸਲਾ ਸਾਰਾ ਸੁਣ ਹੀ ਲਿਆ ਹੈਗਾ। ਪਿਛਲੇ 1.5 ਸਾਲ ਤੋਂ ਲੜਕੀ ਹੈ ਜਿਹੜਾ ਇਨਸਾਫ ਦੀ ਗੁਹਾਰ ਲਾ ਰਹੀ ਆ ਔਰ ਸਹੁਰਾ ਪਰਿਵਾਰ ਵੱਲੋਂ ਗਾ ਟੌਰਚਰ ਕੀਤਾ ਜਾਂਦਾ ਆਏ ਦਿਨ। ਜਿਹੜੇ ਅੱਗੇ ਭੱਦੀ ਸ਼ਬਦਾਵਲੀ ਦੇ ਨਾਲ ਤੁਸੀਂ ਸੁਣ ਸਕਦੇ ਹੋ ਲੜਕੀ ਨੇ ਕਿਸ ਤਰ੍ਹਾਂ ਰੋ ਰੋ ਕੇ ਜਿਹੜਾ ਆਪਦਾ ਹਾਲ ਬਿਆਨ ਕੀਤਾ। ਉਹਨਾਂ ਨੇ ਸਹੁਰਾ ਪਰਿਵਾਰ ਤੇ ਦੋਸ਼ ਲਾਏ ਆ ਕਿ ਲੜਕੇ ਦੀ ਜਿਹੜੀ ਪਹਿਲਾਂ ਮੈਰਿਜ ਹੋਈ ਸੀ, ਉਹਨੂੰ ਨਹੀਂ ਦੱਸਿਆ ਗਿਆ, ਹਨੇਰੇ ਵਿੱਚ ਰੱਖਿਆ ਗਿਆ ਔਰ ਲੜਕੀ ਨੇ ਬਾਗੀ ਹੋ ਕੇ ਅੱਜ ਫੇਸਬੁੱਕ ਤੇ, ਸੋਸ਼ਲ ਮੀਡੀਆ ਤੇ, ਪ੍ਰਿੰਟ ਮੀਡੀਆ ਤੇ ਜਿਹੜੀਆਂ ਖਬਰਾਂ ਲੱਗੀਆਂ ਨੇ, ਉਸ ਦੇ ਮੱਦੇਨਜ਼ਰ ਅੱਜ ਪਰਿਵਾਰ ਦੇ ਨਾਲ ਬਹੁਤ ਸਾਰੇ ਮੀਡੀਆ ਕਰਮਚਾਰੀ ਅੱਜ ਵੀ ਪਹੁੰਚੇ ਨੇ। ਸੋ ਪਰਿਵਾਰ ਦਾ ਜਿਹੜਾ ਸਾਥ ਆ ਜਥੇਬੰਦੀਆਂ ਦੇ ਰਹੀਆਂ ਨੇ। ਸੋ ਦੇਖਣਾ ਹੋਵੇਗਾ ਕਿ ਇਸ ਪਰਿਵਾਰ ਦੇ ਲਈ ਕਦੋਂ ਤੱਕ ਜਿਹੜਾ ਇਨਸਾਫ ਮਿਲਦਾ, ਕਿਉਂਕਿ ਆਏ ਦਿਨ ਅਸੀਂ ਅਜਿਹੀਆਂ ਘਟਨਾਵਾਂ ਸੁਣਦੇ ਹਾਂ, ਲੜਕੀਆਂ ਦੇ ਨਾਲ ਜਿਹੜੇ ਆ ਬਹੁਤ ਸਾਰੀਆਂ ਘਟਨਾਵਾਂ ਹੁੰਦੀਆਂ ਨੇ ਤੇ ਇਹ ਵੀ ਉਹਨਾਂ ਦੇ ਵਿੱਚੋਂ ਇੱਕ ਸੀ। ਸੋ ਜਲਦੀ ਨਵੇਂ ਅਪਡੇਟ ਨਾਲ ਮਿਲਦੇ ਹਾਂ, ਬਣੇ ਰਹੋ Jvs times ਦੇ ਨਾਲ।